ਬੋਲਦੀ ਨਹੀਂ ਕੁਛ? ਦੱਸ ਕੀ ਹੋਇਆ ਵਾ? ਕਿਹੜੀ ਗੱਲੋਂ ਇੰਨੀ ਸ਼ਾਂਤੀ ਆ ਘਰ ਦੇ ਵਿੱਚ?
ਦੱਸਾਂ ਕਿਹੜੀ ਗੱਲੋਂ ਸ਼ਾਂਤੀ ਆ?
ਹਾਂ, ਦੱਸ।
ਕਿਉਂਕਿ ਜਿਹੜਾ ਤੁਹਾਡਾ ਭਰਾ ਵਾ ਨਾ ਸੋਨੂੰ, ਆਪਣੀ ਵਹੁਟੀ ਦੀ ਹਰ ਇੱਕ ਗੱਲ ਮੰਨਦਾ, ਤਾਂ ਕਰਕੇ।
ਹਰੇਕ ਗੱਲ ਮੰਨਦਾ?
ਹਾਂ, ਹੋਰ ਤੁਹਾਡੇ ਵਾਂਗੂ ਤਾਂ ਨਹੀਂ ਹੈ ਕਿ ਝੱਟ ਹੀ
ਸਿੱਧੀ ਸਿੱਧੀ ਗੱਲ ਦੱਸ ਮੈਨੂੰ, ਕੀ ਹੋਇਆ ਵਾ?
ਡੰਡੇ ਪਾਰ ਹੋ ਜਾਣਾ। ਉਹ ਦੱਸਦੀ ਆ, ਰੁਕ ਜਾਓ। ਅਗਲੇ ਨੇ ਆਪਣੀ ਨਾਲ ਦੀ ਨੂੰ ਚੋਰੀ ਬਰਗਰ ਲਿਆ ਕੇ ਦਿੱਤਾ ਤੇ ਘਰ ਦੇ ਕਿਸੇ ਜੀ ਨੂੰ ਵੀ ਨਹੀਂ ਸੀ ਪਤਾ, ਤੇ ਮੰਮੀ ਨੂੰ ਪਤਾ ਲੱਗ ਗਿਆ। ਬਸ ਇਸੇ ਗੱਲੋਂ ਮੰਮੀ ਨੇ ਕਲਾਸ ਲਾਤੀ ਦੋਵਾਂ ਜੀਆਂ ਦੀ, ਤਾਂ ਕਰਕੇ ਸ਼ਾਂਤੀ ਜੇ।
ਹੱਦ ਹੀ ਹੋਈ ਆ।
ਮੈਂ ਤੇ ਕਹਿਣ ਡਈ ਹੱਦੋਂ ਵੱਧ ਹੀ ਹੋ ਗਈ ਆ। ਵੇਖਿਆ, ਇਦਾਂ ਦੇ ਤੇ ਕੰਮ ਕਰਦੇ। ਇੱਕ ਤੁਸੀਂ ਜੇ ਸੱਚ ਪੁੱਤ ਬਣੇ ਜੇ ਸਿਰਫ।
ਬਰਗਰ ਲਿਆ ਕੇ ਦਿੱਤਾ ਕਿ ਗਾੜੀ ਸੋਨੇ ਦਾ ਕੈਂਠਾ ਲਿਆਤਾ, ਜਿਹੜਾ ਐਡਾਂ ਡਈਆਂ ਹੌਲੀ ਹੌਲੀ ਗੱਲ ਕਰਨ, ਐਉਂ ਕਰਤਾ, ਐਉਂ ਕਰਤਾ।
ਓਏ ਅੱਛਾ, ਉਹ ਬਰਗਰ ਖਾਵੇ ਤੇ ਕੋਈ ਗੱਲ ਹੀ ਨਹੀਂ, ਮੈਂ ਕੋਈ ਚੀਜ਼ ਮੰਗ ਲਾਂ, ਆਹੀ ਸਾਂਝਾ ਘਰ ਹੈ, ਜੇ ਤੇਰੇ ਲਈ ਇੰਨੀ ਕੁ ਚੀਜ਼ ਆਵੇ ਤੇ ਬਗਾਨੀਆਂ ਮਾੜੀਆਂ, ਦੂਜੀਆਂ ਮਾੜੀਆਂ। ਚਲੋ ਠੀਕ ਆ, ਉਹਨੇ ਬਰਗਰ ਲਿਆ ਤਾ ਨਾ, ਚਲੋ ਤੁਸੀਂ ਮੈਨੂੰ 1000 ਰੁਪਏ ਵਾਲਾ ਸੂਟ ਲਿਆ ਦਿਓ, ਮੈਂ ਕੋਈ ਗੱਲ ਨਹੀਂ ਕਰਦੀ।
ਬਰਗਰ ਤੀਹਾਂ ਦਾ, ਸੂਟ 1000 ਦਾ, ਗੱਲ ਕਿਉਂ ਨਹੀਂ ਕਰਦੀ?
ਚੱਲ ਠੀਕ ਆ, 1000 ਦਾ ਵੀ ਨਾ ਲਿਆ ਕੇ ਦਿਓ, ਚਲੋ 500 ਦਾ ਲਿਆ ਦਿਓ। ਮੈਂ ਨਹੀਂ, ਚਲੋ 100 ਰੁਪਏ ਦੀ ਚੁੰਨੀ ਲਿਆ ਦਿਓ ਤੁਸੀਂ ਮੈਨੂੰ।
ਕੋਈ ਗੱਲ ਨਹੀਂ, ਲਿਆ ਦਾਂਗੇ।
ਹੁਣ ਕੋਈ ਗੱਲ ਨਹੀਂ, ਲਿਆ ਦਾਂਗੇ। ਅਗਲੇ ਨੇ ਲਿਆ ਹੀ ਦਿੱਤਾ ਨਾ, ਅਗਲੇ ਨੇ ਤਾਂ ਨਹੀਂ ਨਾ ਵੇਖਿਆ ਕਿ ਸਾਂਝਾ ਘਰ ਅੱਜ ਲੜਾਈ ਹੋ ਜੂਗੀ।
ਐਵੇਂ ਬਹੁਤਾ ਨਾ ਗੱਲ ਨੂੰ ਚੁੱਕ।
ਮੈਂ ਤੁਹਾਨੂੰ ਕਹਿ
ਤੇਰੇ ਵਰਗੀਆਂ ਉੱਦਾਂ ਗੱਲ ਚੁੱਕ ਕੇ ਜ਼ਿਆਦਾ ਲੜਾਈ ਪਾ ਦਿੰਦੀਆਂ ਵਾ।
ਲੈ,
ਜੇ ਲੜਾਈ ਨਾ ਨਾ ਪਾਉਣੀ ਹੋਵੇ ਤਾਂ ਕਹਿ ਵੀ ਸਕੀਦਾ ਕਿ ਚੱਲ ਦਸਾਂ ਵੀਹਾਂ ਦੀ ਕਿਹੜੀ ਗੱਲ ਵਾ, ਅਗਲੀ ਬਿਮਾਰ ਵਾ, ਚੱਲ ਕੋਈ ਗੱਲ ਨਹੀਂ, ਲਿਆਤਾ ਤੇ ਫਿਰ ਕੀ ਹੋਇਆ?
ਇੱਕ ਤੇ ਨਾ ਮੈਨੂੰ ਤੁਹਾਡੀ ਨਹੀਂ ਸਮਝ ਲੱਗਦੀ। ਉੱਥੇ ਤੇ ਮੈਂ ਕਿਹਾ ਸੀ ਕਿ ਫਿਰ ਕੀ ਹਨੇਰੀ ਆ ਗਈ ਆ, ਜੇ ਉਹਨੇ ਵਿਚਾਰੀ ਨੇ ਖਾ ਹੀ ਲਿਆ ਵਾ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਆ, ਵੇਖ ਲਓ, ਉਹਨੇ ਚੋਰੀ ਬਰਗਰ ਲਿਆ ਤਾ, ਕੀ ਪਤਾ ਹੋਰ ਵੀ ਕੁਛ ਲਿਆ ਕੇ ਦਿੰਦਾ ਹੋਵੇ ਖਾਣ ਨੂੰ, ਤੇ ਤੁਹਾਡਾ ਵੱਡਾ ਭਰਾ ਵੀ ਪੈਸੇ ਸਾਈਡ ਤੇ ਰੱਖਦਾ ਹੋਊਗਾ। ਮੰਨੋ ਜਾਂ ਨਾ ਮੰਨੋ, ਕਿਸੇ ਦਿਨ ਤੁਸੀਂ ਆਪ ਇਹ ਗੱਲ ਕਹੋਗੇ, ਵਾਕਈ ਤੂੰ ਜੋ ਗੱਲਾਂ ਕਹਿੰਦੀ ਹੁੰਦੀ ਸੀ ਅੱਜ ਸੱਚੀਆਂ ਨਿਕਲੀਆਂ ਈ। ਪਰ ਉਦੋਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਟਾਈਮ ਹੱਥੋਂ ਨਿਕਲ ਜਾਣਾ, ਪੈਸਾ ਵੀ ਹੱਥੋਂ ਜਾਂਦਾ ਰਹਿਣਾ। ਬੁੱਢੇ ਬਾਰੇ ਬਾਅਦ 'ਚੋਂ ਤੁਹਾਡੇ ਕੋਲ ਕਿੱਥੇ ਇੰਨੇ ਪੈਸੇ ਹੋਣੇ ਆ?
ਤੂੰ ਨਾ ਐਡੀ ਅੰਤਰਜਾਮੀ ਘੱਟ ਹੀ ਬਣਿਆ ਕਰ। 24 ਘੰਟੇ ਉਹ ਮੇਰੇ ਨਾਲ ਰਹਿੰਦਾ, ਮੈਨੂੰ ਪਤਾ ਵਾ ਕੀ ਲਿਆਉਂਦਾ ਤੇ ਕੀ ਨਹੀਂ ਲਿਆਉਂਦਾ।
ਤੇ ਫਿਰ ਤੁਹਾਨੂੰ ਬਰਗਰ ਦਾ ਕਿਉਂ ਨਹੀਂ ਪਤਾ ਲੱਗਾ? ਜੇ 24 ਘੰਟੇ ਤੁਹਾਡੇ ਨਾਲ ਰਹਿੰਦਾ, ਫਿਰ ਕਿਉਂ ਨਹੀਂ ਪਤਾ ਲੱਗਾ?
ਬਰਗਰ ਦਾ ਕਿਉਂ ਨਹੀਂ ਪਤਾ ਲੱਗਦਾ? ਐਡਾ ਵੀ ਪੰਜਾਂ ਪੰਜਾਂ ਦਾ ਮੈਨੂੰ ਹਿਸਾਬ ਦਿਆ ਕਰੇ ਆ। ਪਹਿਲੀ ਗੱਲ ਤਾਂ ਰੁਪਈਆ ਵੀ ਨਹੀਂ ਰੱਖਦਾ ਆਪਣੇ ਕੋਲ, ਸਾਰੇ ਪੈਸੇ ਮੈਨੂੰ ਦੇ ਦਿੰਦਾ ਵਾ।
ਆਹੋ, ਬਾਕੀ ਗੱਲ ਠੀਕ ਆ, ਤੇ ਸਾਰੇ ਪੈਸੇ ਤੁਹਾਨੂੰ ਦੇ ਦਿੰਦਾ ਹੁੰਦਾ, ਤੇ ਆਹ ਇੰਨੇ ਜਿਹੜਾ ਥੋੜਾ ਬਹੁਤਾ ਸਮਾਨ ਲਿਆਂਦਾ, ਕਿੱਦਾਂ ਲਿਆਉਣਾ ਸੀ? ਜਿੰਨੇ ਚਲਾਕ ਤੁਸੀਂ ਬਣਦੇ ਜੇ, ਓਨੇ ਚਲਾਕ ਤੁਸੀਂ ਹੈ ਨਹੀਂ ਆ। ਤੇ ਜਿੰਨਾ ਭੋਲਾ ਤੁਸੀਂ ਆਪਣੇ ਭਰਾਵਾਂ ਨੂੰ ਸਮਝਦੇ ਜੇ ਨਾ, ਓਨੇ ਭੋਲੇ ਤੁਹਾਡੇ ਭਰਾ ਨਹੀਂ ਜੇ ਹੈਗੇ, ਇੱਕ ਸਿਰਫ ਤੁਸੀਂ ਜੇ।
ਆਹੋ, ਮੈਂ ਨਹੀਂ ਹੈਗਾ। ਠੀਕ ਆ।
ਤੂੰ ਘੱਟ ਚਲਾਕੀ ਵਰਤਿਆ ਕਰ।
ਕਿਉਂਕਿ ਤੁਹਾਨੂੰ ਮੈਨੂੰ ਤੇ ਇੱਕ ਤੁਹਾਡੀ ਇਹ ਗੱਲ ਦੀ ਨਹੀਂ ਸਮਝ ਲੱਗਦੀ, ਤੁਹਾਨੂੰ ਇੰਨੀ ਮੈਂ ਮਾੜੀ ਕਿਹੜੀ ਗੱਲੋਂ ਲੱਗਦੀ ਆ?
ਮੈਂ ਕਦੋਂ ਦਾ ਤੂੰ ਮੈਨੂੰ ਮਾੜੀ ਲੱਗਦੀ ਆ?
ਅਗਲੇ ਨੇ ਵੇਖਿਆ ਆਪਣੀ ਨਾਲ ਦੀ ਦੇ ਖਾਤਰ ਮੰਮੀ ਨਾਲ ਭਾਬੀ ਨਾਲ ਲੜਾਈ ਤੱਕ ਕੀਤੀ ਆ।
ਕੋਈ ਗੱਲ ਨਹੀਂ ਕੀਤੀ ਆ ਤੇ ਤੂੰ ਹਵਾ ਘੱਟ ਹੀ ਦੇ ਗੱਲ ਨੂੰ, ਠੀਕ ਆ ਨਾ?
ਤੇ ਇੱਕ ਤੁਸੀਂ ਜੇ ਜਿਹੜਾ ਮੇਰੇ ਨਾਲ ਸਿੱਧੇ ਮੂੰਹ ਨਾਲ ਗੱਲ ਹੀ ਨਹੀਂ ਕਰਕੇ ਖੁਸ਼ ਹੈਗੇ ਵੀ।
ਗੱਲਾਂ ਹੀ ਪਤਾ ਨਹੀਂ ਤੂੰ ਕਿੱਦਾਂ ਦੀਆਂ ਕਰਦੀ ਆ ਵਿੰਗ ਵਾਲ ਵਾਂਗੂ।
ਮੈਂ ਤੇ ਕੋਈ ਵੀ ਅੰਗਵਾਲ ਨਹੀਂ
ਤੇਰੇ ਵਿੱਚ ਨਾ ਮੈਨੂੰ ਲੱਗਦਾ ਜਲੇਬੀ ਨਾਲੋਂ ਜ਼ਿਆਦਾ ਵਾਲ ਵਾ।
ਤੇ ਫਿਰ ਕਿੰਨੇ ਤੁਹਾਨੂੰ ਕਿਹਾ ਸੀ ਆਣ ਕੇ ਇੱਥੇ ਪੁੱਛੋ, ਮੈਨੂੰ ਕਾਹਤੋਂ ਪੁੱਛਿਆ ਕਿ ਕਿਹੜੀ ਗੱਲੋਂ ਚੁੱਪ ਜਾ?
ਦੱਸ ਜੇ ਕੋਈ ਗੱਲ ਹੋਈ ਆ ਤਾਂ ਮੈਂ ਪੁੱਛਣੀ ਨਹੀਂ ਆ।
ਤੇ ਤੁਸੀਂ ਆਪਣੇ ਭਰਾ ਨੂੰ ਪੁੱਛਦੇ, ਆਪਣੀ ਮੰਮੀ ਨੂੰ ਪੁੱਛ ਲੈਂਦੇ ਕਿ ਕੀ ਗੱਲ ਹੋਈ ਹੈ।
ਉਹ ਚੱਲ ਠੀਕ ਆ ਬਾਬਾ,
ਔਰ ਤੁਸੀਂ ਤੇ ਮੈਨੂੰ ਤਲਾਕ ਦੇ ਦਿਓ ਨਾ ਤੇ ਉਹ ਬੜਾ ਵਧੀਆ ਜੇ।
ਜਿਹੜੇ ਕੰਮ ਤੇਰੇ ਇੱਕ ਦਿਨ ਹੋ ਹੀ ਜਾਣਾ ਵਾ।
ਹੂੰ
ਆਹੋ ਦੇ ਦੋ।
ਆਣ ਕੇ ਤੇ ਛੇੜ ਛੂੜ ਕੇ ਗੱਲ ਗੁੱਲ ਕਰਕੇ ਤੇ ਗਾਂਹ ਜਾਂਦੇ ਆ ਕਿ ਜੇ ਮੈਂ ਚੁੱਪ ਆ ਕਮ ਸੇ ਕਮ ਮੈਨੂੰ ਚੁੱਪ ਰਹਿ ਲੈਣ ਦਿਓ। ਸਮਝ ਹੀ ਨਹੀਂ ਲੱਗਦੀ ਹੈਗੀ। ਉੱਤੋਂ ਸਾਰੇ ਲੋਕੀ ਆਖਣਗੇ ਆਪਾਂ ਬੜੇ ਚੰਗੇ ਵਾ, ਆਪਾਂ ਬੜੇ ਚੰਗੇ। ਉਹ ਵੀ ਕਿੱਡਾ ਚਲਾਕ ਨਿਕਲਿਆ ਈ ਉੱਦਾਂ। ਮੈਂ ਵੀ ਆਖਾਂ ਸਮੈਲ ਬੜੀ ਆਉਣ ਡਈ ਆ, ਜਾ ਕੇ ਵੇਖਾਂ ਤਾਂ ਸਹੀ ਆਲੂਆਂ ਵਾਲੇ ਪਰੌਂਠੇ ਬਣਦੇ ਆ। ਅੱਜ ਤੇ ਫਿਰ ਮਜ਼ੇ ਨਾਲ ਆਲੂਆਂ ਵਾਲੇ ਪਰੌਂਠੇ ਖਾਣੇ ਆ। ਹੈਂ,
ਲੈ ਭੁੱਖ ਲੱਗੀ ਸੀ ਮੈਨੂੰ, ਨਾਲ ਜੀ ਕਰਨ ਡਿਆ ਸੀ ਆਲੂ ਵਾਲੇ ਪਰੌਂਠੇ ਖਾਣ ਨੂੰ, ਤੇ ਮੈਂ ਆਪਣੇ ਲਈ ਦੋ ਕੁ ਲਾ ਕੇ ਤੇ ਆਪ ਤੇ ਖਾਈਏ।
ਆਪਣੇ ਲਈ ਦੋ ਕੁ ਲਾ ਕੇ ਖਾਈ, ਇਹਦਾ ਕੀ ਮਤਲਬ ਆ? ਤੁਸੀਂ ਸਾਰਿਆਂ ਲਈ ਨਹੀਂ ਬਣਾਉਂਦੇ ਵੀ?
ਲੈ ਅਜੇ ਇੰਨੀ ਕੱਲ ਮੇਰੀ ਬੇਇੱਜ਼ਤੀ ਕੀਤੀ ਤੇ ਮੈਂ ਸਾਰਾ ਨਹੀਂ ਕਿੱਦਾਂ ਬਣਾਵਾਂ? ਮੰਮੀ ਨੇ ਕੱਲ ਕਹਿ ਤਾਂ ਹੈ ਸੀ ਵੀ ਆਪਣੀ ਪਕਾਓ ਤੇ ਖਾਓ, ਅੱਡ ਹੋਵੋ, ਤੇ ਮੈਂ ਹੁਣ ਆਪਣੀ ਤੇ ਖਾਣ ਡਈ ਆ, ਮੈਂ ਤੇ ਆਪਣੇ ਵੱਲੋਂ ਅੱਡ ਹੀ ਆ। ਅੱਗੇ ਜਿੱਦਾਂ ਮਰਜ਼ੀ ਇਹ ਖਾਣ ਤੇ ਪੀਣ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀਆਂ ਮੰਮੀ ਨੇ ਕੱਲ ਗੱਲਾਂ ਕਹੀਆਂ ਵਾ, ਤੁਸੀਂ ਉਹ ਪੱਕੀਆਂ ਪੱਕੀਆਂ ਆਪਣੇ ਤੇ ਲਾਗੂ ਕਰ ਲੈਣੀਆਂ ਹੁਣ?
ਤੇ ਕਰਨੀਆਂ ਨਹੀਂ ਹੋਰ? ਇੰਨੀਆਂ ਗੱਲਾਂ ਕੀਤੀਆਂ ਮੈਂ ਭੁੱਲਦੀ ਆ? ਇੰਨੀ ਇੱਕ ਬਰਗਰ ਤੋਂ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ, ਤੇ ਹੁਣ ਆਪਣੇ ਸਵਾਦ ਨਾਲ ਆਪਣੀ ਚੀਜ਼ ਤੇ ਖਾਈਏ।
ਆਹੋ
ਆਪਾਂ ਪਕਾਉਂਦੇ ਰਹਿਣਗੇ ਆਪਣੀ, ਜਿਹਨੂੰ ਲੋੜ ਹੈਗੀ ਆਲੂ ਵਧਿਆ ਪਿਆ ਵਾ ਢੱਕ ਦੇਣਾ ਵਾ, ਜਿਹਨੂੰ ਲੋੜ ਹੋਏਗੀ ਆਪਣੀ ਪਕਾਏ ਤੇ ਖਾਏ।
ਹਾਂ, ਚੱਲ ਫਿਰ ਇੱਦਾਂ ਕਰਿਓ, ਮੇਰੇ ਲਈ ਤੇ ਪਕਾ ਦੋਗੇ ਨਾ ਦੋ ਫੁਲਕੇ?
ਨਹੀਂ ਤਾਂ ਤੂੰ ਵੀ ਪਕਾ ਲਈ, ਫਿਰ ਕੀ ਹੋ ਗਿਆ? ਮੈਂ ਪਕਾਉਣ ਲੱਗੀ ਆਂ, ਤੂੰ ਵੀ ਪਕਾ ਲਈ।
ਹਾਏ, ਮੈਂ ਤੇ ਤੁਹਾਡੀ ਟੀਮ ਦਾ ਹੀ ਬੰਦਾ ਵਾਂ ਨਾ, ਮੈਂ ਕਿਹੜਾ ਉਹਨਾਂ ਤੋਂ ਅਲੱਗ ਵਾਂ।
ਭੈਣਾ ਟੀਮ ਆਪਣੀ ਜਗ੍ਹਾ, ਢਿੱਡ ਆਪਣੀ ਜਗ੍ਹਾ, ਖਾਓ ਤੇ ਪੀਓ ਤੇ ਆਪਣੀ ਪਕਾਓ।
ਵੇਖ ਲਓ ਦੀਦੀ, ਮੈਂ ਤੁਹਾਡਾ ਕਿੰਨਾ ਕੱਲ੍ਹ ਸਾਥ ਦਿੱਤਾ, ਤੁਹਾਡੇ ਨਾਲ ਮੈਂ ਵੀ ਤੇ ਗਾਲਾਂ ਖਾਧੀਆਂ ਆ। ਹੁਣ ਇੱਦਾਂ ਤੇ ਨਾ ਨਾ ਕਰੋ ਵੀ ਜੇ ਤੁਸੀਂ ਹੁਣ ਮੈਨੂੰ ਸਾਈਡ 'ਤੇ ਕਰ ਦੋਗੇ, ਇੱਦਾਂ ਗੱਲ ਨਹੀਂ ਬਣਨੀ। ਜੇ ਇੱਕ ਇੱਕ ਕਹਿੰਦੇ ਹੁੰਦੇ ਨਾ 11 ਹੁੰਦੇ ਆ, ਇਕੱਠੇ ਰਵਾਂਗੀਆਂ ਤੇ ਫਾਇਦਾ ਰਹੂਗਾ। ਵੇਖ ਲਓ ਦੋ ਕੁ ਫੁਲਕੇ ਪਕਾ ਦਵਾਂ, ਮੇਰਾ ਵੀ ਤੇ ਜੀ ਕਰਨ ਡਿਆ ਹੀ ਆ।
ਇਕੱਠੀਆਂ ਰਵਾਂਗੇ ਤੇ ਕੱਲ ਇੰਨੀਆਂ ਮੈਨੂੰ ਗੱਲਾਂ ਕੀਤੀਆਂ, ਤੂੰ ਤਾਂ ਲਾਗੋਂ ਕੁਸਕੀ ਵੀ ਨਹੀਂ।
ਹਾਏ ਮੈਂ ਮਰ ਜਾ।
ਹੈਂ, ਇੱਕ ਦੋ ਗੱਲ ਕੀਤੀ ਬਸ ਮੁੜ ਕੇ ਚੁੱਪ।
ਮੇਰੀ ਤੇ ਸੰਦੀਪ ਦੀਦੀ ਨੇ ਵੀ ਕਿੰਨੀ ਬੇਇੱਜ਼ਤੀ ਕੀਤੀ ਤੁਹਾਡੇ ਨਾਲ। ਮੈਂ ਸਗੋਂ ਨਾਲ ਹੋ ਕੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖਲੋਤੀ ਤੇ ਤੁਸੀਂ ਮਗਰ ਥੋੜੀ ਹਿੱਦਾਂ ਕਹਿ ਦਿੱਤਾ ਵਾ। ਏਦਾਂ ਨਹੀਂ ਦੀਦੀ ਤੁਹਾਨੂੰ ਕਰਨਾ ਚਾਹੀਦਾ। ਮੈਂ ਹੀ ਤੁਹਾਡੇ ਮਨ 'ਚ ਦਲੇਰੀ ਭਰੀ ਸੀ, ਉੱਦਾਂ ਤੇ ਤੁਸੀਂ ਕਿਤੇ ਕਮਰੇ ਤੋਂ ਬਾਹਰ ਤੁਹਾਡੀ ਆਵਾਜ਼ ਨਹੀਂ ਸੀ ਆਉਂਦੀ ਹੁੰਦੀ।
ਚੱਲ ਕੋਈ ਨਹੀਂ, ਆਵੇ ਮੈਂ ਲਾ ਲਈਆਂ ਵਾ, ਲੱਲਾ ਤੂੰ ਵੀ ਫਿਰ ਲੈਣੀ ਤੇ ਅੱਜ ਲਾ ਦਿੰਨੀ ਆ, ਗਾਂਹ ਤੋਂ ਆਪਣੀ ਪਕਾਓ ਤੇ ਆਪਣੀ ਖਾਓ। ਮੇਰੇ ਕੋ ਨਹੀਂ ਇੰਨਾ ਕੰਮ ਹੁੰਦਾ ਤੂੰ ਇਹਦੇ ਵਿੱਚ, ਨਾਲੇ ਤੈਨੂੰ ਪਤਾ ਹੀ ਹੈ ਮੇਰੀਆਂ ਅੱਖਾਂ ਵੀ ਖਰਾਬ ਆ ਤੇ ਮੈਂ ਇੰਨਾ ਤੂੰ ਇਹਦੇ ਵਿੱਚ ਕੰਮ ਥੋੜੀ ਕਰ ਸਕਦੀ ਆ।
ਆਹੋ ਦੀਦੀ, ਇਹ ਵੀ ਗੱਲ ਹੈਗੀ ਆ। ਚੱਲ ਕੋਈ ਗੱਲ ਨਹੀਂ, ਆਹ ਜਿਹੜੀਆਂ ਦੋ ਕੁ ਪੱਕੀਆਂ ਇਹ ਮੈਂ ਲੈ ਜੰਨੀ ਆ। ਹੈਂ।
ਚੱਲ ਲੈ ਜਾ ਫਿਰ।
ਦੀਦੀ ਜੀ, ਮੈਂ ਫਿਰ ਦੋਵੇਂ ਪਰੌਂਠੇ ਲੈ ਜੰਨੀ
ਲੈ ਜਾ, ਬੜੇ ਆ ਨਾ ਦੋ ਹੁਣ।
ਆ। ਕੋਈ ਨਹੀਂ, ਇੱਕ ਹੋਰ ਖਾ ਲੂੰਗੀ ਮੈਂ ਵੈਸੇ।
ਕਿੱਡੀ ਚਲਾਕ ਆਏ। ਆਪਣੇ ਵਾਰੀ ਨਾ ਚੁੱਪ ਕਰਕੇ ਨਾ ਪਿਛਾਂਹ ਹੋ ਕੇ ਖਲੋ ਰਹੀ। ਹੁਣ ਮੈਂ ਆਪਣੇ ਲਈ ਲਾਉਣ ਡਈ ਆ ਤੇ ਡੋਲੀ ਚੁੱਕ ਕੇ ਤੇ ਲੈ ਗਈ ਆ। ਕੋਈ ਨਹੀਂ, ਲੈ ਜਾ ਅੱਜ ਦੀ ਦਿਹਾੜੀ, ਗਾਂਹ ਤੈਨੂੰ ਮੈਂ ਖਵਾ ਲੂੰ ਚੰਗੀ ਤਰ੍ਹਾਂ ਹੀ ਪਰੌਂਠੇ ਚੋਪੜ ਚੋਪੜ ਕੇ ਘਿਓ ਨਾਲ। ਇਹ ਵੀ ਨਾ ਗੱਲਾਂ ਦਾ ਹੀ ਖੱਟਿਆ ਖਾਂਦੀ ਆ। ਗੱਲਾਂ ਜਿੰਨੀਆਂ ਇਹਦੇ ਕੋਲ ਮਰਜ਼ੀ ਕਰਾ ਲਓ, ਕੰਮ ਵਾਰੀ ਤੈਨੂੰ ਦੰਦਲਾਂ ਪੈਂਦੀਆਂ ਵਾ। ਫ੍ਰੀ ਤੇ ਆਂਦੀ ਮੈਨੂੰ ਚੋਪੜ ਚੋਪੜ ਕੇ ਦੇਈ ਜਾਓ ਤੇ ਮੈਂ ਚੁੱਕ ਚੁੱਕ ਖਾਈ ਜਾਵਾਂ।
ਮੰਮੀ ਜੀ, ਬੜੀ ਖੁਸ਼ਬੂ ਆਉਂਦੀ ਰਸੋਈ ਚੋਂ ਤੇ ਅੱਜ ਹੈ ਚਹਿਲ ਮਹਿਲ ਹੋਈ ਪਈ ਪੂਰੀ। ਆਲੂਆਂ ਵਾਲੇ ਲੱਥਣ ਡੇ ਆ, ਖਾ ਲਈ ਆ ਕਿ ਖਾਣੀ ਹਲੇ?
ਨਾ, ਮੈਂ ਕਿੱਥੋਂ ਖਾਧੀ ਆ, ਮੈਨੂੰ ਤਾਂ ਅਜੇ ਉਹਨਾਂ ਪੁੱਛੀ ਨੀ ਗੀ।
ਪੁੱਛੇ ਨੀ ਗੀ?
ਨਾ।
ਚਲੋ ਕੋਈ ਨਹੀਂ, ਆਪੇ ਖਾ ਲਿਆਉਣਗੀਆਂ ਹੀ ਜੇ ਪਕਾਉਣ ਡਈਆਂ ਤੇ।
ਆਹ ਤੇ ਲਿਆਉਣੀ ਨੀ, ਸਾਨ ਕਰਨਾ ਆ। ਮੈਨੂੰ ਲੱਗਦਾ ਵਾ ਮੇਰੀਆਂ ਕਈਆਂ ਗੱਲਾਂ ਦਾ ਅਸਰ ਹੋਇਆ ਵਾ, ਅੱਜ ਦਾ ਟਾਈਮ ਨਾਲ ਹੀ ਰਸੋਈ 'ਚ ਵੜ ਗਈਆਂ ਦੋਵੇਂ ਜਾਣੀਆਂ।
ਹਾਂ, ਆਹੋ, ਮੈਂ ਵੀ ਉਹ ਵੇਖਣ ਡਈ ਆ ਵੀ ਵਾਹਵਾ ਲੱਗੀਆਂ ਅੱਜ ਟਾਈਮ ਨਾਲ ਹੀ ਕੰਮ ਕਰਨ।
ਆਹੋ, ਨਹੀਂ ਆਪੇ ਫੜਾਉਂਦੀਆਂ ਲਿਆ ਕੇ।
ਮੰਮੀ, ਮੈਂ ਲਿਆਵਾਂ ਤੁਹਾਡੇ ਲਈ ਗਰਮ ਗਰਮ ਪਾ ਕੇ ਰੋਟੀ? ਨਹੀਂ ਤੇ।
ਨੀ ਬਹਿ ਜਾ ਚੁੱਪ ਕਰਕੇ, ਜਿਹੜੀਆਂ ਲਾਉਣ ਡਈਆਂ ਵਾ ਉਹ ਸਾਡੇ ਤੱਕ ਰੋਟੀ ਨਾ ਪਹੁੰਚਾਉਣਗੀਆਂ? ਉਹਨਾਂ ਤੇ ਕਿਹੜੇ ਹੱਥ ਟੁੱਟੇ ਆ, ਤੇ ਨਾਲੇ ਲੱਤਾਂ ਉਹਨਾਂ ਦੀਆਂ ਨਾਲ ਹੀ ਆ, ਆਪੇ ਆ ਜਾਂਦੀਆਂ ਲੈ ਕੇ।
ਚੱਲ ਵੇ ਮਨਾ, ਗਰਮ ਗਰਮ ਖਾਈਏ ਮਜ਼ੇ ਨਾਲ ਤੇ ਸਵਾਦ ਲਾਈਏ। ਮੇਰੇ ਤੇ ਵੇਖ ਕੇ ਤੇ ਭੁੱਖ ਹੋਰ ਵੱਧ ਗਈ ਆ। ਚੱਲ ਜੇ ਲੋੜ ਪਏਗੀ ਨਾ ਫਿਰ ਹੋਰ ਲਾ ਲਾਂਗੀ, ਆ ਰਹਿਣ ਹੀ ਦਿੰਨੀ ਆ। ਹਾਏ, ਕਿੱਡੇ ਸੋਹਣੇ ਲੱਗਣ ਡੇ ਆ।
ਸੰਦੀਪ, ਇੱਕ ਅੱਗੇ ਚੱਲ ਗਈ ਆ ਪਲੇਟ ਫੜ ਕੇ, ਦੂਜੀ ਵੀ ਹੁਣ ਚੱਲ ਗਈ ਆ। ਜਾ ਵੇਖ, ਸਾਡੇ ਵਾਸਤੇ ਵੀ ਲਾਏ ਆ ਪਰੌਂਠੇ ਕਿ ਨਹੀਂ ਲਾਏ?
ਚੱਲ ਮੈਂ ਲੈ ਕੇ ਆਉਣੀ ਮੰਮੀ, ਜੇ ਲੱਥੇ ਹੋਣਗੇ ਤੇ। ਹੈਂ, ਰੋਟੀ ਤੇ ਇੱਕ ਵੀ ਨਹੀਂ ਹੈਗੀ ਪੰਜੀਰ ਚ। ਕਿੱਦਾਂ ਖਲਾਰਾ ਪਾਇਆ ਇਹਨਾਂ ਨੇ। ਇਹ ਹੈ ਕਿੱਥੇ ਆ?
ਅੱਜ ਨਜ਼ਾਰਾ ਆਇਆ ਈ ਪਰੌਂਠੇ ਖਾਣ ਦਾ, ਨਾਲੇ ਲੱਸੀ। ਮਨਾ ਹੁਣ ਖਾ ਕੇ ਨਾ ਪਰੌਂਠੇ ਤੇ ਸੌਂਨੇ ਆ 2 ਘੰਟੇ।
ਵੇਖਾਂ ਕਿੱਦਾਂ ਨੌ ਮਿਸਲ ਹੋ ਕੇ ਪਈ ਆ, ਕਿੱਡੀ ਇਹਨੂੰ ਪਰੌਂਠਿਆਂ ਦੀ ਗਰੰਨੀ ਚੜੀ ਆ। ਇੱਕ ਇਹ ਕਿਉਂ ਜਿਹੜੀ ਖਾ ਕੇ ਰੱਜ ਕੇ ਕਿੱਦਾਂ ਮੁੱਧੀ ਹੋ ਕੇ ਪਈ ਆ, ਤੇ ਦੂਜੀ ਜਿਹੜੀ ਉਹ ਹਲੇ ਵੀ ਖਾਈ ਜਾਣ ਡਈ ਆ। ਇਹਨਾਂ ਨੂੰ ਕੋਈ ਸ਼ਰਮ ਹਯਾ ਹੀ ਨਹੀਂ ਹੈ। ਦੱਸਦੀ ਹਾਂ ਜਾ ਕੇ ਮੰਮੀ ਨੂੰ। ਮੰਮੀ, ਆਪਾਂ ਇੱਥੇ ਬੈਠੀਆਂ ਪਰੌਂਠੇ ਡਿੱਕੀ ਜਾਣ ਡਈਆਂ।
ਕਿਉਂ, ਕੀ ਹੋਇਆ?
ਚੰਗੇਰ 'ਚ ਇੱਕ ਵੀ ਰੋਟੀ ਨਹੀਂ ਹੈਗੀ।
ਸੰਦੀਪ, ਇਹ ਇਹਨਾਂ ਨੇ ਕੀ ਕੀਤਾ ਆ?
ਮੰਮੀ, ਮੈਨੂੰ ਤੇ ਲੱਗਦਾ ਵਾ ਤੁਸੀਂ ਕਹਿਣ ਡੇ ਸੀ ਨਾ ਜਿੱਦਾਂ ਵੀ ਮੇਰੀਆਂ ਕਈਆਂ ਗੱਲਾਂ ਦਾ ਅਸਰ ਹੋ ਗਿਆ। ਅਸਰ ਚੰਗੀਆਂ ਗੱਲਾਂ ਦਾ ਨਹੀਂ ਹੋਇਆ, ਮਾੜੀਆਂ ਦਾ ਛੇਤੀ ਹੋ ਜਾਂਦਾ ਇਹਨਾਂ ਦੇ ਅਸਰ। ਇਹ ਆਪਣੇ ਆਪ 'ਚ ਅੱਡ ਹੋ ਕੇ ਬਹਿ ਗਈਆਂ। ਤੁਸੀਂ ਕੱਲ੍ਹ ਦਾ ਕਿਹਾ ਸੀ ਨਾ ਇਹਨਾਂ ਨੂੰ ਮੈਂ ਅੱਡੋ ਅੱਡੀ ਕਰ ਦੇਣਾ, ਤੇ ਉਹ ਸਮਝ ਲਿਆ ਉਹਨਾਂ ਨੇ। ਆਪੋ ਆਪਣੀ ਪਕਾ ਕੇ ਖਾ ਕੇ ਤੇ ਮਜ਼ੇ ਨਾਲ ਲੇੜ ਕੇ ਸੁੱਤੀਆਂ, ਤੇ ਰਸੋਈ 'ਚ ਖਲਾਰਾ ਵੇਖੋ ਕਿੰਨਾ ਪਾਇਆ। ਇਹਨਾਂ ਨੂੰ ਕੋਈ ਸ਼ਰਮ ਨਹੀਂ, ਹਜਾ ਨਹੀਂ, ਇਹਨਾਂ ਨੂੰ ਤਾਂ ਕਿਸੇ ਦੀ ਲੱਥੀ ਚੜੀ ਨਹੀਂ ਹੈਗੀ।
ਬਹੁਤੇ ਹੀ ਮੋਟੇ ਦਿਮਾਗ ਦੀਆਂ। ਮੈਂ ਤੇ ਨਾ ਡਰਾਉਣ ਵਾਸਤੇ ਇੰਨੀ ਗੱਲ ਕਹੀ ਸੀ ਵੀ ਇਹ ਡਰ ਜਾਣਗੀਆਂ, ਵੀ ਇਹਨਾਂ ਨੂੰ ਅੱਡ ਕਰ ਦਿੰਨੀ ਆ, ਤੇ ਉਹਨਾਂ ਉਹੀ ਗੱਲ ਪੱਲੇ ਬੰਨ ਲਈ ਆ ਵੀ ਸਾਨੂੰ ਮੰਮੀ ਨੇ ਅੱਡ ਕਰ ਦਿੱਤਾ। ਇਹਨਾਂ ਨੂੰ ਇੰਨਾ ਨਹੀਂ ਨਾ ਪਤਾ ਵੀ ਮੇਰੀ ਮੁੱਠੀ 'ਚ ਹੀ ਆ ਸਾਰਾ ਕੁਝ, ਤੇ ਮੈਂ ਕੁਝ ਦਊਂਗੀ ਤੇ ਅੱਡ ਹੋਣਗੀਆਂ। ਕੋਈ ਗੱਲ ਨਹੀਂ, ਇਹਨਾਂ ਨੂੰ ਚਾਅ ਲੈ ਲੈਂਦੇ, ਦਿਹਾੜੀ ਡੰਗ ਖਾ ਪਕਾ ਲੈਣ ਦੇ ਇਹਨਾਂ ਨੂੰ, ਭਲਾ ਮੈਂ ਵੇਖ ਲੈਂਦੀ ਆ ਗਾਂਹ ਇਹ ਕੀ ਕਰਦੀਆਂ ਆ।
ਨਹੀਂ ਤੇ ਆਹ ਜਿਹੜੀ ਹੁਣ ਇਹਨਾਂ ਨੇ ਕਰਤੂਤ ਕੀਤੀ ਆ, ਇਹ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਆਪਣੀ ਪਕਾ ਕੇ ਖਾ ਕੇ ਗਾਂਹ ਗਈਆਂ ਵਾ, ਕਿੰਨੇ ਦਿਨ ਹੋ ਗਈਆਂ। ਮੈਂ ਇਹ ਠੀਕ ਨਹੀਂ ਆ, ਦੂਜੀ ਆਂਦੀ ਮੇਰਾ ਗੁੱਟ ਦੁਖਦਾ, ਇਹ ਆਂਦੀ ਮੇਰੀਆਂ ਅੱਖਾਂ ਖਰਾਬ। ਉਦਣ ਦੀਆਂ ਆਪਾਂ ਹੀ ਇਹਨਾਂ ਨੂੰ ਪਕਾ ਪਕਾ ਖਵਾਲਣ ਡਈਆਂ। ਇਹਨਾਂ ਨਹੀਂ ਕਿ ਇਹੋ ਹੀ ਕਹਿ ਦਈਏ ਕਿ ਤੁਸੀਂ ਵੀ ਰੋਟੀ ਖਾ ਲਓ। ਕਿੱਡੇ ਇਹਨਾਂ ਨੂੰ ਚਾਅ ਚੜੇ।
ਜੇ ਸ਼ਰਮ ਹੋਵੇ ਤੇ ਤਾਂ ਹੀ ਆ ਨਾ। ਹੁਣ ਪਕਾਉਣ ਵਾਲੀ ਤੇ ਉਹਦੀਆਂ ਵੀ ਅੱਖਾਂ ਠੀਕ ਹੋ ਗਈਆਂ ਤੇ ਦੂਜੀ ਵੀ ਚੰਗੀ ਭਲੀ ਹੋ ਗਈ ਆ, ਉਹਦਾ ਵੀ ਗੁੱਟ ਠੀਕ ਹੋ ਗਿਆ। ਤੂੰ ਚੁੱਪ ਕਰ, ਮੈਂ ਜਾਨੀ ਆ ਅੰਦਰ, ਇਹਨਾਂ ਦੀ ਕੁੱਤੇ ਖਾਣੀ ਚੰਗੀ ਕਰਕੇ ਆਉਣੀ ਆ। ਇਹਨਾਂ ਦੇ ਦਿਲ 'ਚ ਕੀ ਆ ਵੀ ਮੰਮੀ ਨੇ ਚੁੱਪ ਕੀਤੀ ਰਹਿਣਾ ਵਾ।
ਨਹੀਂ ਮੰਮੀ ਜੀ, ਤੁਹਾਨੂੰ ਕੀ ਲੋੜ ਪਈ ਇਹਨਾਂ ਦੀ ਕੁੱਤੇ ਖਾਣੀ ਕਰਨ ਦੀ? ਇਹ ਤੇ ਉਂਝ ਹੀ ਮੋਟੇ ਦਿਮਾਗ ਦੀਆਂ ਵਾ। ਕਿਹਾ ਨਾ ਕਿਹਾ ਇੱਕ ਬਰਾਬਰ ਆ, ਇੱਧਰੋਂ ਸੁਣਦੀਆਂ ਤੇ ਇੱਧਰੋਂ ਕੱਢਦੀਆਂ। ਇਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ। ਜੇ ਗੱਲ ਕਰਨੀ ਆ ਨਾ, ਵਿੱਕੀ ਨਾਲ ਤੇ ਸੋਨੂ ਨਾਲ ਗੱਲ ਕਰੋ। ਉਹਨਾਂ ਨੂੰ ਕਹੋ ਵੀ ਇਹਨਾਂ ਨੂੰ ਸਮਝਾ ਲੈਣ ਆਪਣੇ ਤਰੀਕੇ ਦੇ ਨਾਲ, ਨਹੀਂ ਤੇ ਇਹ ਕੰਮ ਚੰਗੇ ਨਹੀਂ ਹੈਗੇ। ਜੇ ਘਰ 'ਚ ਇੱਕ ਵਾਰੀ ਖਲਾਰਾ ਪੈ ਗਿਆ ਨਾ, ਤੇ ਬਾਅਦ 'ਚੋਂ ਇਕੱਠਾ ਨਹੀਂ ਜੇ ਹੋਣਾ।
ਸੰਦੀਪ, ਆਉਂਦੇ ਆ ਨਾ ਦੋਵੇਂ ਭਰਾ ਬਾਹਰੋਂ ਤੇ ਮੈਂ ਉਹਨਾਂ ਨਾਲ ਗੱਲ ਕਰਦੀ ਆ। ਤੇਰੀ ਗੱਲ ਠੀਕ ਆ, ਇਹਨਾਂ ਨਾਲ ਕੋਈ ਫਾਇਦਾ ਨਹੀਂ ਗੱਲ ਕਰਨ ਦਾ। ਉਹਨਾਂ ਨੂੰ ਸਮਝਾਉਣੀ ਆ ਵੀ ਪੁੱਛ ਲਓ ਇਹਨਾਂ ਨੂੰ ਵੀ ਕੀ ਕਰਨਾ ਇਹਨਾਂ ਨੇ।
ਜਿਹੜੇ ਰੱਸੇ ਪੈਰੇ ਇਹਨਾਂ ਨੇ ਫੜੇ ਆ ਨਾ, ਏਦਾਂ ਰਸੇ ਪੈਰੇ ਇਹੋ ਜਿਹੇ ਘਰ ਖਰਾਬ ਕਰ ਦਿੰਦੇ ਹੁੰਦੇ ਆ।
ਕੀ ਪਤਾ ਇਹਨਾਂ ਨੂੰ ਅੱਡ ਹੋਣ ਦੀ ਅੱਗ ਨਹੀਂ ਲੱਗੀ, ਤਾਂ ਹੀ ਨਹੀਂ ਇਦਾਂ ਦੇ ਪਖੰਡ ਕਰਦੀਆਂ। ਮੈਂ ਤੈਨੂੰ ਕਹਿੰਦੀ ਸੀ ਨਾ ਵੀ ਇਹ ਨਖਰੇ ਕਰਦੀਆਂ ਦੋਵੇਂ ਜਾਣੀਆਂ, ਇਹਨਾਂ ਨੂੰ ਹੋਇਆ ਕੁਛ ਨਹੀਂ, ਡੈ ਪਈਆਂ ਨਾ ਕਰ ਕਰਕੇ ਦੱਸਣ।
ਚਲੋ ਮੰਮੀ, ਮੈਂ ਹੁਣ ਰੋਟੀ ਪਕਾਉਣੀ ਆ, ਨਾਲੇ ਤੁਹਾਡੇ ਲਈ ਲੈ ਕੇ ਆਉਣੀ, ਨਾਲੇ ਆਪਣੇ ਲਈ।
ਤੂੰ ਰੋਟੀ ਪਕਾ ਕੇ ਲਿਆ ਤੇ ਦੋਵੇਂ ਜਣੀਆਂ ਖਾਈਏ, ਤੇ ਰਸੋਈ 'ਚ ਖਲਾਰਾ ਇਦਾਂ ਹੀ ਰਹਿਣ ਦੇਣਾ ਵਾ, ਖਲਾਰਾ ਨਹੀਂ ਚੁੱਕਣਾ, ਆਪੇ ਹੀ ਚੁੱਕਣਗੀਆਂ ਜਿੰਨਾ ਪਾਇਆ ਇੰਨਾ। ਬਹੁਤ ਇਹ ਤੇ ਸਿਰੇ ਦੀਆਂ ਵਾ ਕਿਤੇ ਦੋਵੇਂ ਜਾਣੀਆਂ। ਆ ਸੰਦੀਪ ਨੂੰ ਤਾਂ ਪਤਾ ਹੀ ਨਹੀਂਗਾ ਲੱਗਦਾ, ਆਖ ਦਿੰਦੀ ਨਹੀਂ ਮੰਮੀ ਉਹ ਠੀਕ ਨਹੀਂ ਗੀਆਂ। ਮੈਨੂੰ ਤਾਂ ਅੱਗੇ ਪਤਾ ਸੀ ਇਹਨਾਂ ਦੇ ਲੱਛਣ ਜਿੱਦਾਂ ਦੇ ਹੈਗੇ ਆ ਦੋਵਾਂ ਜਾਣੀਆਂ ਦੇ, ਨਖਰੇ ਕਰ ਕਰਕੇ ਦੋਵੇਂ ਜਾਣੀਆਂ ਦੱਸਦੀਆਂ ਵਾ ਵੀ ਅਸੀਂ ਬਿਮਾਰ ਵਾਂ। ਬਿਮਾਰੀ ਇਹਨਾਂ ਨੂੰ ਕੋਈ ਨਹੀਂ, ਅੱਡ ਹੋਣ ਦੀ ਬਿਮਾਰੀ ਆ ਇਹਨਾਂ ਨੂੰ।
ਕੀ ਗੱਲ ਆ, ਮੰਮੀ ਨੇ ਬੜੀ ਅੱਜ ਵਿਹੜੇ 'ਚ ਮੰਜੀ ਡਾਈ, ਕੋਈ ਆਉਣ ਵਾਲਾ ਵਾ? ਡੀਕਣ ਡੇ ਕਿਸੇ ਨੂੰ?
ਨਹੀਂ, ਢੀਕਣਾ ਮੈਂ ਕਿਹਨੂੰ ਆ, ਮੈਂ ਤੁਹਾਨੂੰ ਢੀਕਣ ਡਈ ਆ।
ਕੀ ਗੱਲ, ਕੋਈ ਗੱਲ ਕਰਨੀ ਆ?
ਤੇ ਗੱਲ ਕਰਨੀ ਆ ਤੇ ਤਾਂ ਹੀ ਬੈਠੀ ਆ ਕਿ ਉਹ ਜਿਹੜੀਆਂ ਤੁਹਾਡੀਆਂ ਘਰ ਦੀਆਂ ਨੇ ਅੱਜ ਨਵਾਂ ਹੀ ਚੰਨ ਚੜਾਇਆ ਵਾ ਨਾ, ਉਹ ਪੁੱਛੋ ਉਹਨਾਂ ਨੂੰ ਜਾ ਕੇ ਵੀ ਇਹ ਕੀ ਕੰਮ ਕੀਤਾ ਉਹਨਾਂ ਨੇ।
ਚੰਨ ਚੜਾਇਆ ਵਾ? ਹੁਣ ਕੀ ਚੰਨ ਚੜਾਤਾ ਵਾ?
ਦੋਵਾਂ ਜਾਣੀਆਂ ਨੇ ਪਤਾ ਕੀ ਕੀਤਾ ਵਾ? ਆਲੂਆਂ ਵਾਲੇ ਪਕਾ ਕੇ ਨਾ ਪਰੌਂਠੇ ਖਾ ਕੇ ਰੱਜ ਪੁੱਜ ਕੇ ਤੇ ਅੰਦਰ ਜਾ ਕੇ ਸੌਂ ਗਈਆਂ ਆ। ਕੀ ਗੱਲ, ਅਸੀਂ ਦੋਵਾਂ ਜਾਣੀਆਂ ਘਰ ਦੇ ਵਿੱਚ ਹੈ ਨਹੀਂ? ਤੁਹਾਂ ਨਹੀਂ ਖਾਣੇ? ਅਸੀਂ ਨਹੀਂ ਦੋਵਾਂ ਨੇ ਖਾਣੇ? ਐਦਾਂ ਦੀਆਂ ਕਰਤੂਤਾਂ ਕਰਨ ਡਈਆਂ ਦੋਵੇਂ ਜਾਣੀਆਂ।
ਪਤਾ ਨਹੀਂ ਵੀ ਇਹ ਦੋਵੇਂ ਜਾਣੀਆਂ ਚਾਹੁੰਦੀਆਂ ਕੀ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਕਿ ਇਹਨਾਂ ਦਾ ਦਿਮਾਗ ਇੰਨਾ ਪੁੱਠਾ ਕਿਹੜੀ ਗੱਲੋਂ ਹੋ ਗਿਆ ਵਾ।
ਮੇਰੀ ਸੁਣ ਲਓ ਗੱਲ, ਜਾਂ ਤੇ ਉਹਨਾਂ ਨੂੰ ਛਿੱਤਰ ਨਾਲ ਪੁੱਛ ਲਓ ਤੇ ਜਾਂ ਉਹਨਾਂ ਨੂੰ ਪਿਆਰ ਨਾਲ ਪੁੱਛ ਲਓ ਵੀ ਇਹ ਚਾਹੁੰਦੀਆਂ ਕੀ ਆ। ਜੋ ਵੀ ਉਹਨਾਂ ਦੇ ਦਿਲ 'ਚ ਵਾ ਨਾ, ਸਾਫ਼-ਸਾਫ਼ ਦੱਸ ਦੇਣ ਵੀ ਕਿਹੜੀ ਉਹਨਾਂ ਦੇ ਦਿਲ 'ਚ ਗੱਲ ਆ।
ਮੰਮੀ, ਛਿੱਤਰ ਨਾਲ ਵੀ ਕੀ ਪੁੱਛਣਾ ਇਹੋ ਜਿਹਿਆਂ ਨੂੰ, ਹੈ? ਜਿਹੜੀਆਂ ਜਨਾਨੀਆਂ ਨੇ ਮਨ ਦੇ ਵਿੱਚ ਧਾਰ ਹੀ ਲਿਆ ਵਾ ਕਿ ਅਸੀਂ ਅੱਡ ਹੋਣਾ, ਅੱਡ ਹੋਣਾ, ਹਟਣ ਹੀ ਨਹੀਂ ਡਈਆਂ ਉਹਨਾਂ ਕੰਮਾਂ ਤੋਂ। ਕਿੰਨਾ ਸਮਝਾ ਸਮਝਾ ਵੇਖ ਲਿਆ ਵਾ।
ਤੇ ਪਰ ਮੈਂ ਅੱਡ ਨਹੀਂ ਜੇ ਕਰਨਾ। ਜੇ ਅੱਡ ਕਰ ਦਿੱਤਾ, ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਵਾ ਵੀ ਘਰ ਖੇਰੂ ਖੇਰੂ ਹੋ ਜਾਣਾ ਆ।
ਉਹ ਇਸ ਗੱਲ ਦਾ ਤੇ ਮਾਤਾ ਸਾਨੂੰ ਵੀ ਪਤਾ ਵਾ ਕਿ ਅਸੀਂ ਕਾਹਦੇ ਵਾਸਤੇ ਅੱਡ ਹੋਣਾ ਵਾ। ਸਾਡਾ ਕਿਹੜਾ ਦਿਲ ਕਰਦਾ ਅੱਡ ਹੋਣ ਨੂੰ।
ਤੂੰ ਤੇ ਰਾਂਝਿਆ ਚੁੱਪ ਹੀ ਕੀਤਾ ਰਹਿ, ਮੁੱਢ ਜਿੰਨਾ ਵਾ ਨਾ ਅੱਡ ਦਾ ਤੂੰ ਬੰਨਿਆ ਆ। ਤੇਰੇ ਇਹਨਾਂ ਕੰਮਾਂ ਕਰਕੇ ਸਾਰਾ ਕੰਮ ਹੋਣ ਡਿਆ। ਜੇ ਤੂੰ ਚੰਗਾ ਹੁੰਦਾ ਤਾਂ ਉਹ ਇੰਨਾ ਬੋਲਦੀ ਜਿੰਨਾ ਉਹ ਬੋਲੀ ਤੇਰੇ ਸਾਹਮਣੇ?
ਉਹ ਮੰਮੀ ਛੱਡੋ, ਉਹ ਗੱਲ ਨੂੰ ਲੈ ਕੇ ਬੈਠੇ ਜੇ।
ਹਾਏ, ਕਿੱਦਾਂ ਛੱਡ ਦੇਵਾਂ? ਪਵਾੜੇ ਤੇ ਪੈ ਗਏ ਕਿ ਨਹੀਂ ਗਏ?
ਉਹ ਪਵਾੜੇ ਉਹਨੇ ਜਾਣ ਬੁੱਝ ਕੇ ਤੇ ਨਹੀਂ ਗਾ ਇਹ ਕੰਮ ਕੀਤਾ ਹੈਗਾ, ਉਹਨੇ ਮਜਬੂਰ ਕੀਤਾ ਵਾ ਇਹਨੂੰ ਇਹ ਕੰਮ ਕਰਨ ਵਾਸਤੇ, ਤਾਂ ਕਰਕੇ ਉਹਨੇ ਇਹ ਕੰਮ ਕੀਤਾ ਵਾ। ਤੁਹਾਨੂੰ ਕੀ ਲੱਗਦਾ ਵਾ ਵੀ ਉਹ ਅੱਗੇ ਇਹੋ ਜਿਹੇ ਕੰਮ ਕਰਦਾ? ਅੱਗੇ ਨਹੀਂ ਕਦੀ ਉਹਨੇ ਕੋਈ ਚੀਜ਼ ਲਿਆ ਕੇ ਦੇਤੀ ਘਰ ਦੇ ਵਿੱਚ।
ਤੇ ਫਿਰ ਸਮਝਾ ਲਓ ਹੁਣ ਦੋਵਾਂ ਜਾਣੀਆਂ ਨੂੰ ਜਿੱਦਾਂ ਤੁਹਾਡੇ ਕੋਲ ਸਮਝਾਇਆ ਜਾਂਦਾ, ਜਿਹੜੇ ਤਰੀਕੇ। ਫਿਰ ਮੇਰੇ ਕੋਲ ਤੇ ਜੋ ਹੋਇਆ ਮੈਂ ਕਰ ਦੇਣਾ ਜੇ, ਫੇਰ ਨਾ ਕਿਉ।
ਸਮਝਾ ਲੈਨੇ ਆ ਫਿਰ, ਕੀ ਕਰਨਾ ਵਾ। ਅਸੀਂ ਤੇ ਚਾਹੁੰਦੇ ਨਹੀਂ ਕਿ ਅਸੀਂ ਅੱਡ ਹੋਈਏ। ਜੇ ਅਸੀਂ ਚਾਹੁੰਦੇ ਹੁੰਦੇ ਤਾਂ ਹੁਣ ਨੂੰ ਕੰਮ ਹੋ ਜਾਣਾ ਸੀ ਅੱਡ ਵਾਲਾ।
ਤੁਸੀਂ ਨਹੀਂ ਚਾਹੁੰਦੇ, ਉਹ ਤੇ ਚਾਹੁਣ ਡਈਆਂ ਵਾ ਨਾ। ਫਿਰ ਮੈਂ ਕੁੱਤੇ ਖਾਣੀ ਕਰ ਦਿੱਤੀ ਤੇ ਫਿਰ ਤੁਹਾਨੂੰ ਵੀ ਗੁੱਸਾ ਲੱਗਣਾ ਵੀ ਮਾਂ ਨੇ ਆਹ ਕੁਝ ਬੋਲ ਦਿੱਤਾ ਉਹਨਾਂ ਨੂੰ। ਫਿਰ ਮੈਂ ਤੇ ਅੱਡ ਤੇ ਮੈਂ ਕਰਨੀਆਂ ਨਹੀਂ ਗੀਆਂ।
ਮੰਮੀ, ਅਸੀਂ ਤੇ ਤੁਹਾਨੂੰ ਕਦੀ ਕਿਹਾ ਹੀ ਨਹੀਂ ਕਿ ਤੁਸੀਂ ਉਹਨਾਂ ਨੂੰ ਕੁਛ ਕਹੋ ਜਾਂ ਨਾ ਕਹੋ। ਅਸੀਂ ਤਾਂ ਤੁਹਾਨੂੰ ਖੁੱਲੀ ਛੁੱਟੀ ਦਿੱਤੀ ਆ।
ਕੋਈ ਉਹਨਾਂ ਨੂੰ ਸ਼ਰਮ ਨਹੀਂ ਵੀ ਮਾਂ ਉੱਥੇ ਬੈਠੀ ਆ, ਮਾਂ ਨੂੰ ਵੀ ਰੋਟੀ ਫੜਾਉਣੀ ਆ। ਕਿਉਂ, ਮੇਰੀ ਘਰ 'ਚ ਕੋਈ ਭੁਗਤੀ ਹੈ ਨੀ ਗੀ?
ਚਲੋ ਠੀਕ ਆ, ਕੋਈ ਨਹੀਂ, ਪੁੱਛਦੇ ਆ। ਚੱਲ ਵੀਰ, ਪੁੱਛ ਲੈ ਤੂੰ ਵੀ ਚੱਜ ਨਾਲ ਕਿ ਚਾਹੁੰਦੀਆਂ ਕੀ ਆ। ਉਹ ਦਲਿੱਦਰ ਦੀ ਮਾਰੀਏ।
ਹਾਏ, ਕੀ ਨੇਰੀ ਲਿਆਤੀ ਆ?
ਮੈਂ ਕਿੰਨੇ ਰੀ ਲਿਆਉਣੀ ਆ? ਇੱਥੇ ਤਾਂ ਭਾਵੇਂ ਭੁਚਾਲ ਵੀ ਅੱਜ ਨਾ, ਤੇਰੇ ਵਰਗੀ ਨੂੰ ਉਹ ਵੀ ਨਹੀਂ ਪਤਾ ਲੱਗਣਾ, ਜਿਹੜੇ ਹਿਸਾਬ ਨਾਲ ਤੂੰ ਪਰੌਂਠੇ ਖਾ ਕੇ ਸੁੱਤੀ ਆ। ਭਾਂਡੇ ਆਪਣੇ ਸਰਾਣੇ ਰੱਖੇ ਆ, ਦੱਸ ਇਹਨਾਂ ਨੂੰ ਜਾ ਕੇ ਰਸੋਈ 'ਚ ਛੱਡ ਕੇ ਨਹੀਂ ਆ ਸਕਦੀ?
ਓਏ ਹੋਏ, ਲੜਨ ਨਹੀਂ ਡੈ ਪੰਦੇ ਜੇ। ਜਿੱਦਾਂ ਜੀਤਾਂ ਤੇਜ਼ ਤਿੱਖੀ ਤਰਾਰ ਆ ਨਾ, ਉਦਾਂ ਦੇ ਉਹਨੇ ਆਲੂਆਂ ਵਾਲੇ ਪਰੌਂਠੇ ਬਣਾਏ, ਮਜ਼ਾ ਹੀ ਬੜਾ ਆਇਆ। ਮੇਰੇ ਕੋਲ ਹਿੰਮਤ ਹੀ ਨਹੀਂ ਪਈ, ਤਾਂ ਕਰਕੇ ਮੈਂ ਇੱਥੇ ਲੰਮੇ ਪੈ ਗਈ ਆ। ਬਹੁਤੇ।
ਬਹੁਤ ਸੋਹਣਾ, ਬਹੁਤ ਸੋਹਣਾ, ਬੜਾ ਕਰਤੂਤ ਦਾ ਕੰਮ ਕੀਤਾ ਜੇ ਨਾ। ਆਪ ਤੁਸੀਂ ਦੋਵਾਂ ਜਾਣੀਆਂ ਨੇ ਬਣਾ ਕੇ ਖਾ ਲਏ ਆ, ਤੇ ਮੰਮੀ ਵਾਸਤੇ ਕਿਉਂ ਨਹੀਂ ਲਾਏ? ਭਾਬੀ ਵਾਸਤੇ ਕਿਉਂ ਨਹੀਂ ਲਾਏ?
ਹਾਏ ਹਾਏ, ਤੇ ਮੰਮੀ ਦੇ ਤੇ ਭਾਬੀ ਦੇ ਕਿਹੜੇ ਹੱਥ ਟੁੱਟੇ ਸੀ? ਉਹ ਆਪ ਵੀ ਤੇ ਖਾ ਹੀ ਸਕਦੀਆਂ ਪਕਾ ਕੇ।
ਅੱਛਾ, ਤੇ ਹੁਣ ਇਸ ਘਰ ਦੇ ਵਿੱਚ ਸਾਰੇ ਜਾਣੇ ਵੱਖੋ ਵੱਖਰੀ ਆਪੋ ਆਪਣੀ ਰੋਟੀ ਬਣਾਇਆ ਕਰਨਗੇ, ਹਨਾ?
ਮੈਂ ਤੁਹਾਡੇ ਨਾਲ ਲੜਨ ਨਹੀਂ ਡਈ, ਪਰ ਤੁਸੀਂ ਪੂਰੀ ਲੜਾਈ ਦੇ ਮੂਡ 'ਚ। ਇੱਥੇ ਬਹੁ, ਮੈਂ ਤੁਹਾਨੂੰ ਗੱਲ ਦੀ ਦੱਸਦੀ। ਇੱਥੇ ਬਹੁ, ਬਹੁ ਇੱਥੇ, ਇੱਥੇ ਬਹੁ। ਨਹੀਂ, ਜੀਤਾਂ ਸਾਰਾ ਕੁਝ ਕਰ ਸਕਦੀ ਆ। ਜੇ ਕਿਤੇ ਮੈਂ ਮਾੜੀ ਜਿਹੀ ਮਰਜ਼ੀ ਕਰ ਲਈ ਆ, ਆਏ ਮੇਰੀ ਤੇ ਗੱਲ ਤੁਸੀਂ ਟੰਮਣੇ ਤੇ ਚੜਾਉਣ ਡੇ ਜੇ। ਨੇਰੀ ਵੀ ਕਾਹਦੀ ਆ ਗਈ ਜੇ ਮੈਂ ਆਪਣੀ ਰੋਟੀ ਖਾ ਲਈ ਆ ਤੇ ਕਿਹੜੀ ਆਖਰ ਆ ਗਈ ਆ?
ਕੀ ਜੀਤਾਂ ਹਬ ਕੋ ਕਰ ਸਕਦੀ ਆ? ਕੀ ਕਰਤਾ ਉਹਨੇ?
ਉਹ ਆਪਣੀ ਮਰਜ਼ੀ ਨਾਲ ਪਕਾਵੇ, ਆਪਣੀ ਮਰਜ਼ੀ ਨਾਲ ਖਾਵੇ, ਆਪਣੀ ਬਰਗਰ ਮੰਗਾਉਂਦੀ। ਅਗਲੇ ਦੇ ਘਰ ਵਾਲੇ ਨੇ ਵੇਖਿਆ ਕਿੰਨਾ ਕੱਲ ਸਾਥ ਦਿੱਤਾ, ਤੇ ਤੁਸੀਂ ਇੱਕ ਜੇ ਉੱਚੀ ਉੱਚੀ ਰੌਲਾ ਪਾ ਕੇ ਕਹਿੰਦੇ, ਆਏ ਤੂੰ ਭਾਂਡੇ ਨਹੀਂ ਚੁੱਕੇ, ਭਾਂਡੇ ਨਹੀਂ ਚੁੱਕੇ।
ਤੂੰ ਨਾ ਚੁੱਪ ਕੀਤੀ ਰਹਿ, ਚੰਗੀ ਗੱਲ ਆ। ਤੇਰੀ ਮੈਂ ਰਗ ਰਗ ਤੋਂ ਵਾਕਫ ਆ, ਚੰਗੀ ਤਰ੍ਹਾਂ ਤੈਨੂੰ ਮੈਂ ਜਾਣਦਾ ਆ। ਜਿਹੜੇ ਤੂੰ ਕੰਮ ਜੀਤਾਂ ਕੋਲੋਂ ਕਰਾਉਣ ਡਈ ਆ ਨਾ, ਮਗਰ ਜੀਤਾਂ ਦੇ ਤੂੰ ਹੀ ਆ। ਮੋਢੇ ਤੇ ਰੱਖ ਕੇ ਉਹਦੇ ਨਾਲ ਚਲਾਉਣੀ ਬੰਦ ਕਰ ਦੇ, ਮੈਂ ਤੈਨੂੰ ਦੱਸ ਦਿੰਨਾ।
ਮੈਂ ਕੋਈ ਜੀਤਾਂ ਜੂਤਾਂ ਦੇ ਮਗਰ ਨਹੀਂ ਜੇ ਲੱਗੀ ਤੇ ਨਾ ਮੈਂ ਉਹਨੂੰ ਕੁਝ ਕਿਹਾ ਹੀ ਹੈਗਾ ਵੇ। ਐਵੇਂ ਨਾ ਏਦਾਂ ਮੇਰੇ ਨਾਲ ਏਦਾਂ ਨਾ ਲਾ ਕੇ ਤੇ ਮੈਨੂੰ ਬਦਨਾਮੀ ਨਾ ਦੇ ਦਿਓ ਵੀ। ਉਦੋਂ ਤੇ ਮੇਰੇ ਘਰ ਦੇ ਆਂਦੇ ਸੀ, ਚੱਲ ਕੋਈ ਨਹੀਂ, ਤਿੰਨ ਚਾਰ ਭਰਾ ਵਾ, ਰਲ ਮਿਲ ਕੇ ਉੱਥੇ ਕੰਮ ਕਰ ਲਿਓ। ਇੱਥੇ ਕੰਮ ਕੀ ਕਰਨਾ? ਇੱਥੇ ਤਾਂ ਕਿਤੇ ਖਲੋਣ ਨਹੀਂ ਦਿੰਦਾ ਸਾਰਾ ਟੱਬਰ ਮੈਨੂੰ। ਤੇ ਫਿਰ ਕੀ ਹੈ ਜੇ ਮੈਂ ਆਪਣੀ ਹੁਣ ਮਾੜੀ ਮੋਟੀ ਮਰਜ਼ੀ ਕਰਨ ਲੱਗੀ ਵੀ ਕਿ ਇੱਦਾਂ ਕਰਕੇ ਨਾ ਸਾਰਾ ਕੰਮ ਨਾ ਖਰਾਬ ਕਰ ਦੇ। ਹੁਣ ਮੰਮੀ ਨੇ ਆਪਣੇ ਮੂੰਹੋਂ ਕਹਿਤਾ ਕਿ ਮੈਂ ਸਾਰਿਆਂ ਨੂੰ ਵੱਖ ਵੱਖ ਕਰ ਦੇਣਾ। ਇੱਕ ਤੁਸੀਂ ਜੇ ਜਿਹੜਾ ਮਹਾਂ ਦੇ ਵਿੱਚ ਜਾ ਕੇ ਲੱਤ ਫਸਾ ਦਿੰਦੇ ਜੇ।
ਮੰਮੀ ਨੇ ਗੁੱਸੇ ਦੇ ਵਿੱਚ ਕਿਹਾ ਸੀ, ਮੰਮੀ ਦਾ ਕੋਈ ਨਹੀਂ ਹੈਗਾ ਇਦਾਂ ਦਾ ਇਰਾਦਾ ਕਿ ਵੱਖ-ਵੱਖ ਕਰ ਦੇਣਾ। ਇਰਾਦਾ ਤਾਂ ਤੁਹਾਡਾ ਵਾ, ਤੁਸੀਂ ਆਪਣਾ ਮਨ ਬਣਾ ਲਿਆ ਵਾ, ਮੰਨ ਕੇ ਤੁਸੀਂ ਤੇ ਅੱਡ ਹੋ ਗਈਆਂ ਜੇ।
ਬਣਾ ਬਣਾ ਲਿਆ ਆਪਾਂ, ਵੱਖ ਹੋ ਗਿਆ, ਸਾਡੇ ਕੋਲ ਨਹੀਂ ਜੇ ਰਿਹਾ ਜਾਂਦਾ, ਭਾਵੇਂ ਜੋ ਮਰਜ਼ੀ ਹੋ ਜੇ।
ਪੱਕੀ ਗੱਲ ਆ?
ਪੱਕੀ ਗੱਲ ਮੈਂ ਕਹਿ ਤਾ, ਮੈਂ ਨਹੀਂ ਜੇ ਰਹਿਣਾ ਹੈਗਾ। ਜਦੋਂ ਅਗਲੀ ਜੀਤ ਆਪਣੀਆਂ ਮਰਜ਼ੀਆਂ ਕਰ ਸਕਦੀ ਹੈ, ਕੀ ਗੱਲ ਮੈਂ ਨਹੀਂ ਕਰ ਸਕਦੀ ਹੈਗੀ ਵੀ? ਉਹੀਓ ਗੱਲ ਤੁਸੀਂ ਫਿਰ।
ਮੈਨੇ ਕੀ ਆ ਮੇਰੇ ਵੱਲ ਵਿੱਕੀ, ਕਿਸੇ ਨਾ ਕਿਸੇ ਦਿਨ ਨੂੰ ਤੇ ਵੱਖ ਹੋਣਾ ਹੀ ਆ। ਤੇ ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਜੀਉਣ ਦਾ ਜਿੱਥੇ ਕਿਤੇ ਸ਼ੌਂਕ ਨਹੀਂ ਪੂਰੇ ਹੋਣੇ? ਇੱਥੇ ਮਰ ਚੱਲੀਆਂ ਅੰਦਰ ਘੁੱਟ ਘੁੱਟ ਕੇ ਮਹਾਂ ਜੇ ਕੋਈ ਚੀਜ਼ ਵੱਧ ਨਹੀਂ ਖਾਣੀ, ਕੋਈ ਚੀਜ਼ ਚੱਜ ਦੀ ਨਹੀਂ ਪਾਉਣੀ ਹੈਗੀ, ਕਿਤੇ ਆਪਣੀ ਮਰਜ਼ੀ ਨਾਲ ਵਾਂਢੇ ਨਹੀਂ ਆਪਾਂ ਜਾ ਸਕਦੀਆਂ। ਜੇ ਕਿਤੇ ਜਾਣਾ, ਆਏ ਮੰਮੀ 100-200 ਰੁਪਈਆ ਦੇ ਦਿਓ, ਅਸੀਂ ਫਲਾਣੇ ਥਾਂ ਤੇ ਜਾਣਾ, ਲਿਆ ਕੇ ਫੇਰ ਹਿਸਾਬ 10, 20, 30 ਰੁਪਈਏ ਮੰਮੀ ਦੇ ਹੱਥ 'ਚ ਰੱਖੀ ਦੇ ਆ। ਆਹ ਕੋਈ ਜ਼ਿੰਦਗੀ ਆ? ਮੇਰੀ ਭੈਣ 36 36 ਮੈਨੂੰ ਗੱਲਾਂ ਕਰਦੀ ਆ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਆਪਣੀ ਬਕਵਾਸ ਨਾ ਬੰਦ ਕਰ ਲਾ, ਆਪਣੇ ਸ਼ੌਂਕ ਪੂਰੇ ਕਰ। ਕੋਈ ਗੱਲ ਨਹੀਂ, ਜਿੰਨੇ ਕਹੇਂਗੀ ਨਾ ਮੈਂ ਤੇਰੇ ਓਨੇ ਸ਼ੌਂਕ ਪੂਰੇ ਕਰੂੰਗਾ। ਆ ਵੇਖ ਮੇਰੇ ਵੱਲ, 36 ਤੁੰਬਾਂ ਲੱਗੀਆਂ ਨੇ ਪਜਾਮੇ ਨੂੰ, ਫੇਰ ਵੀ ਪਾ ਕੇ ਗੁਜ਼ਾਰਾ ਕਰਨ ਡਿਆ ਆ। ਪਰ ਨਹੀਂ।
ਤੁਸੀਂ ਤੇ ਗੁਜ਼ਾਰਾ ਆਪੇ ਕਰਨਾ, ਤੁਹਾਨੂੰ ਪਤਾ ਨਾ ਕਿ ਭਰਾ ਦੇ ਨਾਲ ਦਾ ਕੰਮ ਹੋਣ ਡਿਆ ਵਾ। ਆਪਣੇ ਭਰਾਵਾਂ ਦੀ ਤੇ ਜ਼ਮੀਨ ਜਾਇਦਾਦ ਬਣਾਉਣ ਡੇ ਜੇ, ਆਪਣੇ ਲਈ ਕੀ ਬਣ ਡਿਆ ਜੇ?
ਅੱਛਾ, ਮੇਰੇ ਲਈ ਕੱਖ ਨਹੀਂ ਬਣ ਡਿਆ ਹਨਾ?
ਕੀ ਬਣ ਡਿਆ? ਜਦੋਂ ਇੱਕ ਪੈਲੀ ਲੈਂਦੇ ਜੇ ਤੇ ਚੌਹਾਂ ਹਿੱਸਿਆਂ 'ਚ ਤੇ ਉਹ ਵੰਡੀ ਜਾਣੀ ਆ, ਇੰਨੀ ਟੁਕੜੀ ਤੁਹਾਨੂੰ ਆਉਣੀ ਪੈਲੀ ਦੀ ਗਾੜੀ।
ਤੇ ਕੱਲਾ ਜਾਣਾ ਪੈਲੀਆਂ ਖਰੀਦ ਲੂਗਾ ਫਿਰ? ਖਰੀਦ ਲੂਗਾ?
ਔਰ ਜਿੰਨੀ ਹੈਗੀ ਆ ਨਾ ਆਪਾਂ ਓਨੇ 'ਚ ਹੀ ਸਬਰ ਕਰ ਲਾਂਗੇ। ਮੈਨੂੰ ਆਹ ਕੰਮ ਨਹੀਂ ਜੇ ਪਸੰਦ ਹੈਗੇ, ਠੀਕ ਆ? ਮੇਰੀ ਭੈਣ ਕਿਤੇ ਪਤਾ ਕਿੰਨੇ ਵਧੀਆ ਤਰੀਕੇ ਨਾਲ ਰਹਿਣ ਡਈ, ਕਿਤੇ ਮੇਰਾ ਜੀ ਕਰਦਾ ਮੈਂ ਵੀ ਉਹਦੇ ਵਾਂਗੂ ਕਿਤੇ ਰਾਣੀ ਬਣ ਕੇ ਰਵਾਂ, ਪਰ ਇੱਥੇ ਤੇ ਮੈਂ ਰੋਂਗਣ ਰਾਣੀ ਤੋਂ ਵੀ ਵੱਧ ਮਾੜੀ ਹੋ ਗਈ ਆ।
ਓਹੋ ਹੋ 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 ਹੋ, ਵੇਖੀ ਕਿਤੇ।
ਹੋ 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 ਗਈ।
ਠੀਕ ਆ ਫਿਰ, ਕੋਈ ਗੱਲ ਨਹੀਂ, ਜਦੋਂ ਇਹੋ ਜਿਹੇ ਕੰਮ ਹੋਣ ਡੈ ਪੈਣ ਘਰਾਂ ਦੇ ਵਿੱਚ, ਫੇਰ ਗੁਜ਼ਾਰੇ ਕਿੱਥੋਂ ਹੁੰਦੇ ਆ?
ਮੇਰੇ ਤੇ ਹੱਥਾਂ 'ਚ ਗੋਹੇ ਦੀ ਬੋ ਨਹੀਂ ਜਾਣ ਡਈ ਹੈਗੀ, ਗੋਹਾ ਸੁੱਟ ਸੁੱਟ ਕੇ।
ਨਹੀਂ, ਤੂੰ ਕੱਲੀ ਸੁੱਟਦੀ ਆ, ਭਾਬੀ ਨਹੀਂ ਸੁੱਟਦੀ, ਜੀਤਾ ਨਹੀਂ ਸੁੱਟਦੀ? ਉਹ ਸ਼ੁਕਰ ਕਰ ਤੇਰੀ ਤੀਜੇ ਦਿਨ ਵਾਰੀ ਆਉਂਦੀ ਆ। ਹੁਣ ਜਦੋਂ ਅੱਡ ਹੋਏਂਗੀ ਨਾ, ਤੈਨੂੰ ਰੋਜ਼ ਸੁੱਟਣਾ ਪੈਣਾ। ਨਾਲੇ ਮੇਰੀ ਮੰਮੀ ਨੇ ਤਾਂ ਕਦੀ ਗੋਹਾ ਸੁੱਟਿਆ ਨਹੀਂ ਹਨਾ, ਉਹਨਾਂ ਵੀ ਸਾਰੀ ਉਮਰ ਗੋਹਾ ਸੁੱਟਿਆ ਹੀ ਆ।
ਦੋਵੇਂ ਜਾਣੇ ਹੋਣੇ ਆ, ਕਿਲੋ ਦੁੱਧ ਲਵਾਉਣਾ ਵਾ ਤੇ ਸਾਰਾ ਦਿਨ ਲੰਘ ਜਾਇਆ ਕਰਨਾ ਆਰਾਮ ਨਾਲ। ਮੈਂ ਗੋਹਾ ਸੁੱਟਣਾ ਹੀ ਨਹੀਂ ਹੈਗਾ ਹੁਣ, ਮੈਂ ਗੋਹੇ ਸੁੱਟੀ ਜਾਣਾ, ਮੈਂ ਵੱਖ ਹੋਣ ਦਾ ਫਾਇਦਾ ਕੀ ਹੋਇਆ ਫਿਰ? ਫਿਰ ਜੇ ਮੈਂ ਉਹੀਓ ਕੰਮ ਕਰਨੇ ਆ।
ਬੱਲੇ ਤੇਰੇ, ਸ਼ਾਬਾਸ਼, ਬਹੁਤ ਵਧੀਆ।
ਮੈਨੂੰ ਨਹੀਂ ਪਤਾ ਵਿੱਕੀ, ਭਾਵੇਂ ਜੋ ਮਰਜ਼ੀ ਹੋ ਜੇ, ਹੁਣ ਮੈਂ ਆਪਣਾ ਮਨ ਬਣਾ ਲਿਆ ਤੇ ਮੈਂ ਮਨ ਬਣਾ ਲਿਆ। ਤੇ ਐਵੇਂ ਨਾ ਹੁਣ ਮੰਮੀ ਦੇ ਤੇ ਭਾਬੀ ਦੇ ਸਾਹਮਣੇ ਜਾ ਕੇ ਮੇਰੀ ਬੇਇੱਜ਼ਤੀ ਕਰਦੇ ਫਿਰਿਓ। ਇੱਕ ਸੋਨੂ ਵੀਰ ਆ ਕਿੰਨਾ ਆਪਣਾ ਉਹਦਾ ਨਾਲ ਦੀ ਦਾ ਸਾਥ ਦਿੰਦਾ, ਤੇ ਇੱਕ ਤੁਸੀਂ ਆ ਕਿ ਮੇਰੀ ਬੇਇੱਜ਼ਤੀ ਕਰਨ ਦੇ ਤੁਲੇ ਜੇ।
ਮੈਨੂੰ ਕੀ ਲੋੜ ਆ ਬੇਇੱਜ਼ਤੀ ਕਰਨ ਦੀ? ਜਦੋਂ ਤੂੰ ਆਪਣਾ ਮਨ ਬਣਾ ਹੀ ਲਿਆ ਵਾ ਤੇ ਮੈਨੂੰ ਲੋੜ ਕੀ ਆ ਬੇਇੱਜ਼ਤੀ ਕਰਨ ਦੀ, ਹੈ?
ਜਦੋਂ ਤੁਹਾਨੂੰ ਪਿਆਰ ਨਾਲ ਮੈਂ ਸਮਝਾ ਕੇ ਵੇਖ ਲਿਆ, ਅੰਦਰ ਵਾੜ ਕੇ ਵੀ ਸਮਝਾ ਲਿਆ ਕਿ ਵਿੱਕੀ ਨਹੀਂ ਜੇ ਇਹ ਕੰਮ ਹੋਣਾ, ਹੁਣ ਨਹੀਂ ਗੁਜ਼ਾਰਾ ਹੋਣ ਡਿਆ, ਪਰ ਤੁਸੀਂ ਮੰਨਦੇ ਜੇ? ਤੁਸੀਂ ਤੇ ਜਾਣ ਬੁੱਝ ਕੇ ਹੁਣ ਬਦਨਾਮੀ ਦੇਣ ਡਏ ਜੇ, ਜਾਣ ਬੁੱਝ ਕੇ ਮੈਨੂੰ।
ਮੈਂ ਕੋਈ ਬਦਨਾਮੀ ਬਦਨੂਮੀ ਨਹੀਂ ਦੇਣ ਡਿਆ, ਠੀਕ ਆ ਨਾ? ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਮੰਮੀ ਨੂੰ, ਠੀਕ ਆ?
ਠੀਕ ਹੈ ਤੇ ਠੀਕ ਹੈ, ਫਿਰ ਕਾਹਤੋਂ ਡੇ ਜੇ ਮੇਰੇ ਨਾਲ ਲੜਨ? ਉਂਝ ਵੀ ਤੇ ਹੋਣਾ ਹੀ ਆ, ਸਾਰੀ ਉਮਰ ਤੇ ਲੰਘਣੀ ਨਹੀਂ ਹੈਗੀ।
ਲੜਨਾ ਮੈਂ ਤੇਰੇ ਨਾਲ ਕੀ ਆ? ਮੈਂ ਤੇਰੇ ਨਾਲ ਕੀ ਲੜਨਾ ਵਾ?
ਆ ਲੜਨੀ ਡੇ ਜੇ, ਹੋਰ ਕੀ ਆ?
ਅੱਜ ਇਹੋ ਜਿਹੇ ਤੇਰੇ ਕੰਮ ਹੋਣਾ ਹੁੰਦਾ ਨਾ ਮੇਰੀ ਜਗ੍ਹਾ ਹੋਰ ਕੋਈ ਬੰਦਾ, ਤਾਂ ਮਾਰ ਮਾਰ ਕੇ ਤੇਰਾ ਭੜਥਾ ਬਣਾ ਦੇਣਾ ਸੀ ਅਗਲੇ ਨੇ। ਪਰ ਮੈਂ ਸ਼ੁਕਰ ਕਰ ਕਿ ਚੰਗਾ ਵਾਂ, ਤੇਰੇ ਤੇ ਹੱਥ ਨਹੀਂ ਚੁੱਕਣ ਡਿਆ, ਕਿਉਂਕਿ ਮੈਨੂੰ ਪਤਾ ਵਾ ਤੇਰੇ ਤੇ ਹੱਥ ਚੁੱਕਿਆ ਨਾ ਆਪਣਾ ਹੱਥ ਭੰਨਣ ਵਾਲਾ ਹੀ ਕੰਮ ਹੋਣਾ ਵਾ, ਤੈਨੂੰ ਕੋਈ ਅਸਰ ਨਹੀਂ ਹੋਣਾ।
ਆਹੋ ਕਿ ਮੈਨੂੰ ਨਹੀਂ ਅਸਰ ਹੋਣਾ, ਮੈਨੂੰ ਵਾਕਈ ਨਹੀਂ ਹੋਣਾ ਵੀ, ਪਰ ਠੀਕ ਹੈ ਭਾਵੇਂ ਕੋਈ ਗੱਲ ਨਹੀਂ। ਕੀ ਆਂਦੇ ਹੁੰਦੇ ਆ, ਘੜੀ ਪਲ ਦੀ ਸ਼ਰਮਿੰਦਗੀ ਤੇ ਸਾਰੀ ਉਮਰ ਦਾ ਸੁੱਖ। ਉਂਝ ਵੀ ਤੇ ਇੱਕ ਦਿਨ ਨੂੰ ਆਹ ਗੱਲਾਂ ਸੁਣਨ ਨੂੰ ਮੈਨੂੰ ਮਿਲਣੀਆਂ ਹੀ ਆ, ਤੇ ਕਿਉਂ ਨਾ ਹੁਣ ਬੋਲ ਕੇ ਤੇ ਮਜ਼ੇ ਨਾਲ ਆਪਣੀ ਸਾਰੀ ਜ਼ਿੰਦਗੀ ਤੇ ਸੁੱਖ ਦੀ ਕੱਢੀਏ।
ਠੀਕ ਆ, ਫਿਰ ਲੱਗ ਜੂ ਪਤਾ ਅੱਡ ਹੋ ਕੇ ਤੈਨੂੰ ਸੁੱਖ ਮਿਲਦਾ ਕਿ ਦੁੱਖ।
ਉਹ ਬਥੇਰਾ ਮੈਨੂੰ ਸੁੱਖ ਮਿਲਣਾ ਵਾ, ਪਰ ਜੇ ਮੈਂ ਟਾਈਮ ਨਾਲ ਵੱਖ ਹੋ ਜਾ ਫੇਰ। ਜੇ ਮੈਂ ਸਾਰੀ ਉਮਰ ਰਹੀ ਨਾ ਇਹਨਾਂ ਜੀਆਂ ਦੇ ਵਿੱਚ, ਫੇਰ ਨਹੀਂ ਮੈਨੂੰ ਸੁੱਖ ਸੱਖ ਮਿਲਣਾ। ਫੇਰ ਤੇ ਬਸ ਇਹੀ ਹੋਈ ਆ ਕਿ ਬਸ ਕੂਚਾ ਕਾਚੀ ਇੱਥੇ ਕਰਦੇ ਰਹੋ ਤੇ ਠੀਕ ਆ, ਮਿਚ ਮਿਚ ਕਰੀ ਜਾਓ। ਆਹ ਮਜ਼ੇ ਨਾਲ ਆਪਣੀ ਖਾਵਾਂਗੇ ਤੇ ਆਰਾਮ ਨਾਲ ਆਪਣੀ ਮਰਜ਼ੀ ਨਾਲ ਵਾਂਢੇ ਵੂੰਢੇ ਤੇ ਜਾਇਆ ਕਰਾਂਗੇ ਨਾ। ਇੱਥੇ ਤੇ ਮਾਂ ਜੇ ਇਹਨਾਂ ਨੇ ਅੰਦਰੇ ਅੰਦਰੇ ਬਸ ਕਦੀ ਫਲਾਣੀ ਵੱਡੀ ਦੀ ਵਾਰੀ ਆ ਗਈ ਆ, ਤੂੰ ਦੋ ਦਿਨ ਪੇਕੇ ਰਹਿ ਆ, ਨਹੀਂ ਢਿੰਗੜੀਏ ਤੂੰ ਨਾ ਜਾ, ਅਜੇ ਘਰ ਦਾ ਨਹੀਂ ਸਰਦਾ। ਇੱਥੇ ਤੇ ਆਈਓ ਕੁਛ ਹੀ ਹੋਣਾ ਵਾ। ਆਹ।
ਨੀ ਜੀਤਾ, ਨੀ ਜੀਤਾ, ਉੱਠ ਤਾਂ, ਗੱਲ ਕਰਨੀ ਮੈਂ ਤੇਰੇ ਨਾਲ।
ਹਾਏ, ਨੀਂਦ ਬੜੀ ਆਉਣ ਡਈ, ਸ਼ਾਮਾਂ ਨੂੰ ਕਰਾਂਗੇ ਗੱਲ, ਮੇਰਾ ਢਿੱਡ ਬੜਾ ਭਰਿਆ ਵਾ, ਉੱਠਿਆ ਨਹੀਂ ਜਾਣ ਡਿਆ।
ਉੱਠ ਤਾਂ ਬੰਦਿਆਂ ਵਾਂਗੂ, ਢਿੱਡ ਭਰਿਆ ਤੇਰਾ।
ਕੀ ਅੜਿਆ? ਹਾਏ, ਰੱਜੇ ਬੰਦੇ ਨੇ ਵੀ ਕੀ ਗੱਲ ਕਰਨੀ ਆ, ਠਹਿਰ ਕੇ ਕਰ ਲਾਂਗੇ ਜਰੀ ਕੁ ਗੱਲ।
ਤੂੰ ਮਿਹਰਬਾਨੀ ਕਰ, ਹੁਣੇ ਗੱਲ ਕਰਨੀ ਹੈ ਮੈਂ।
ਇੰਜ ਕਰੋ, ਮੈਨੂੰ ਇੱਕ ਨਾ ਇਨੋ ਦੀ ਪੁੜੀ ਲਿਆ ਦਿਓ, ਮੇਰਾ ਨਾ ਢਿੱਡ ਜ਼ਿਆਦਾ ਹੀ ਆਫਰ ਗਿਆ ਵਾ।
ਇਨੋ ਦੀ ਪੁੜੀ ਨਹੀਂ, ਤੈਨੂੰ ਮੈਂ ਜ਼ਹਿਰ ਲਿਆ ਕੇ ਦਿੰਦਾ ਵਾ। ਉਹ ਇਹਦੇ ਨਾਲੋਂ ਚੰਗਾ ਤੂੰ ਆਫਰ ਕੇ ਮਰ ਕਿਉਂ ਨਹੀਂ ਗਈ? ਥਾਂ ਥਾਂ ਮੇਰੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਐ।
ਅੱਛਾ, ਮਰ ਜੰਨੀ ਆ ਫਿਰ, ਪਰ ਇੱਕ ਗੱਲ ਯਾਦ ਰੱਖਿਓ, ਮੇਰੇ ਵਰਗੀ ਨਾ ਤੁਹਾਨੂੰ ਸੁਪਨਾ ਵੇਖ ਕੇ ਵੀ ਨਹੀਂ ਲੱਭਣੀ, ਭਾਵੇਂ ਸਾਰੀ ਰਾਤ ਅੱਖਾਂ ਮੀਟ ਮੀਟ ਕੇ ਸੁਪਨੇ ਲੈਂਦੇ ਰਹੋ।
ਪਹਿਲੀ ਗੱਲ ਤੇ ਵੀ ਤੇਰੇ ਵਰਗੀ ਮੈਂ ਸੁਪਨੇ 'ਚ ਆਉਣ ਨਹੀਂ ਦੇਣੀ, ਤੇ ਬਾਈ ਚਾਂਸ ਜੇ ਆ ਵੀ ਗਈ ਨਾ ਤੇ ਮੈਂ ਆਪਣੇ ਹੱਥੀਂ ਗਲਾ ਘੁੱਟ ਕੇ ਇਹਨੂੰ ਮਾਰ ਦੇਣਾ ਵਾ।
ਐਡੇ ਅੱਕ ਗਏ ਮੇਰੇ ਤੋਂ? ਕੀ ਹੋ ਗਿਆ ਜੇ ਮੈਂ ਅੱਜ ਪਰੌਂਠੇ ਖਾ ਲਏ ਆ ਤੇ ਆਪਣੀ ਇੱਕ ਰੀਝ ਪੂਰੀ ਕਰ ਲਈ ਆ ਤੇ ਫਿਰ ਕੀ ਹੋ ਗਿਆ?
ਨਾ ਤੇਰੀਆਂ ਰੀਝਾਂ ਨਹੀਂ ਪੂਰੀਆਂ ਹੋਣੀਆਂ, ਤੇਰੀਆਂ ਰੀਝਾਂ ਪੂਰਾ ਕਰਾਂਗੇ ਆਪਾਂ ਤੇ।
ਉਹ ਚੁੱਪ ਕਰਕੇ ਤੇ ਬਹਿ ਜਾਓ, ਮੈਂ ਤੁਹਾਡੇ ਲਈ ਵੀ ਲਿਆਉਣੀ ਆ ਬਣਾ ਕੇ ਪਰੌਂਠੇ, ਬੜੇ ਹੀ ਸਵਾਦ ਬਣਿਆ ਤੇ ਨਾਲ ਲੱਸੀ ਵੀ ਬਣਾਈ ਆ।
ਨਾ ਤੇਰਾ ਦਿਮਾਗ ਉਦੋਂ ਨਹੀਂ ਕੰਮ ਕੀਤਾ ਵੀ ਅਸੀਂ ਦੋਵੇਂ ਜਣੇ ਬਣਾ ਕੇ ਖਾਈ ਜਾਣ ਡੀਆਂ ਵਾ, ਮਾਤਾ ਨੂੰ ਕਿੰਨੇ ਪੁੱਛਣਾ ਸੀ?
ਮਾਤਾ ਨੇ ਕੱਲ ਬਥੇਰੇ ਪਰੌਂਠੇ ਖਵਾਲੇ ਮੈਨੂੰ, ਉਹਨੇ ਕਿ ਮੈਂ ਅੱਜ ਖਵਾਲਣੇ ਸੀ ਨਾ।
ਉਹ ਤੇਰੇ ਦਿਮਾਗ 'ਚ ਅਜੇ ਵੀ ਕੱਲ੍ਹ ਵਾਲੀ ਗੱਲ ਹੀ ਚਲੀ ਜਾਣ ਡਈ ਆ। ਮੈਂ ਤੈਨੂੰ ਕਦੇ ਦਾ ਭੁੱਲ ਗਿਆ ਇਸ ਗੱਲ ਨੂੰ।
ਮੈਂ ਨਹੀਂ ਨਾ ਭੁੱਲਦੀ।
ਇਹੋ ਤੇਰੀ ਪ੍ਰੋਬਲਮ ਆ ਵੀ ਤੂੰ ਗੱਲ ਨੂੰ ਭੁੱਲਦੀ ਹੈ ਨਹੀਂ ਆ। ਮੈਨੂੰ ਪਤਾ ਵਾ ਜਿਹੜੇ ਤੁਸੀਂ ਲੱਛਣ ਕਰਨ ਡੀਆਂ ਦੋਵੇਂ ਜਾਣੀਆਂ। ਓਏ ਉਹਦੇ ਮਗਰ ਨਾ ਲੱਗ, ਨਾ ਲੱਗ, ਆਪਣਾ ਘਰ ਨਾ ਉਜਾੜ ਉਹਦੇ ਮਗਰ ਲੱਗ ਕੇ।
ਉਹਦੇ ਮਗਰ ਨਹੀਂ ਮੈਂ ਲੱਗੀ, ਮੇਰਾ ਕੋਈ ਦਿਮਾਗ ਨਹੀਂ ਹੈਗਾ?
ਹੈ ਨਹੀਂ ਆ ਦਿਮਾਗ, ਵੇਖ ਲੈ ਤੇਰਾ ਜਿੰਨਾ ਕੁ ਦਿਮਾਗ ਹੈਗਾ ਵਾ। ਤੈਨੂੰ ਉਹਨੇ ਅੱਗੇ ਕਰ ਛੜਿਆ ਵਾ ਤੇ ਮਗਰ ਮਗਰ ਆਪਣਾ ਚਾਲ ਖੇਡੀ ਜਾਣ ਡਈ ਆ ਉਹ।
ਨਹੀਂ, ਤੁਸੀਂ ਕੋਈ ਚਾਲ ਨਹੀਂ ਖੇਡਦੀ, ਬਸ ਮੈਨੂੰ ਜੋ ਮੰਮੀ ਨੇ ਕਹਿ ਦਿੱਤਾ ਵਾ, ਮੇਰੇ ਦਿਮਾਗ 'ਚ ਗੱਲ ਵੜੀ ਆ ਤੇ ਮੈਂ ਹੁਣ ਅੱਡ ਹੋਣਾ ਤੇ ਹੋਣਾ ਵਾ।
ਅੱਡ ਹੋਣਾ, ਤੂੰ ਇੱਕੋ ਗੱਲ ਹੀ ਫਸ ਛੜੀ, ਅੱਡ ਹੋਣਾ ਮੈਂ, ਅੱਡ ਹੋਣਾ ਵਾ। ਤੇਰਾ ਦਿਮਾਗ ਕੰਮ ਨਹੀਂ ਕਰਨ ਡਿਆ ਚੰਗਾ।
ਕਰਨ ਡਿਆ ਮੇਰਾ ਦਿਮਾਗ ਕੰਮ, ਬਸ ਥੋੜਾ ਅੱਜ ਹੀ ਨਹੀਂ ਕਰਨ ਡਿਆ। ਉਹ ਪਰੌਂਠੇ ਜ਼ਿਆਦਾ ਖਾ ਲਏ ਆ ਨਾ, ਥੋੜੇ ਦਿਮਾਗ ਨੂੰ ਚੜ ਗਏ ਆ।
ਨਾ ਤੂੰ ਨਹੀਂ ਮੇਰੇ ਆਖੇ ਲੱਗਣਾ, ਪੱਕਾ ਧਾਰ ਲੈ ਤੂੰ ਮਨ 'ਚ।
ਹਾਂ, ਧਾਰ ਲਿਆ, ਮੈਂ ਅੱਡ ਹੋਣਾ। ਅੱਜ ਇੱਕ ਦਿਨ ਹੀ ਮੈਂ ਨਾ ਅੱਡ ਹੋ ਕੇ ਵੇਖਿਆ, ਆਪਣੀ ਪਕਾਈ ਹੈ ਨਾ ਤੇ ਮਜ਼ਾ ਆ ਗਿਆ ਮੈਨੂੰ ਰੋਟੀ ਖਾਣ ਦਾ।
ਮਜ਼ਾ ਸਵਾਹ ਆ ਗਿਆ ਵਾ, ਉਹਦਾ ਤਾਂ ਲੰਮੇ ਪੈ ਰਹੀ ਆ, ਮਜ਼ਾ ਤੈਨੂੰ ਆ ਗਿਆ ਵਾ।
ਦੱਸ, ਰੋਟੀ ਖਾ ਕੇ ਤੇ ਹੁਣ ਲੰਮੇ ਵੀ ਨਹੀਂ ਪੈਣਾ। ਇਹ ਤੇ ਆਂਦੇ ਆ ਵੀ ਮੈਂ ਆਪਣੀ ਰੋਟੀ ਖਾਧੀ ਆ, ਮਗਰੇ ਹੀ ਸਾਰੇ ਟੱਬਰ ਦੀ ਪਕਾ ਕੇ ਦਵਾਂ ਤੇ ਜਿਹੜੀਆਂ ਮੈਂ ਚਾਰ ਖਾਧੀਆਂ ਨਾ ਮੇਰੀਆਂ ਉਹ ਵੀ ਪਚ ਜਾਣ। ਹੱਦ ਹੋ ਗਈ, ਇਹ ਬੰਦੇ ਨੇ ਪਤਾ ਨਹੀਂ ਕਦੋਂ ਮੰਨਣਾ ਵਾ।
ਕੀ ਕਰ ਆਏ ਹੋ ਸਲਾਹ ਮਸ਼ਵਰਾ?
ਸਲਾਹ ਮਸ਼ਵਰਾ ਮੰਮੀ ਕੀ ਕਰਨਾ ਵਾ, ਉਹ ਤਾਂ ਧਾਰ ਕੇ ਬੈਠੀਆਂ ਵਾ ਵੀ ਅਸੀਂ ਨਹੀਂ ਇਕੱਠੀਆਂ ਰਹਿ ਸਕਦੀਆਂ ਘਰ ਦੇ ਵਿੱਚ, ਅਸੀਂ ਅੱਡ ਹੀ ਹੋਣਾ ਵਾ। ਉਹਨਾਂ ਨੂੰ ਲੱਗਦਾ ਵਾ ਵੀ ਅੱਡ ਹੋ ਕੇ ਸਾਡੇ ਸ਼ੌਂਕ ਪੂਰੇ ਹੋਣੇ ਆ, ਅੱਡ ਹੋਇਆ ਅਸੀਂ ਨਜ਼ਾਰੇ ਲੈਣੇ ਆ, ਐਦਾਂ ਦਾ ਅਸੀਂ ਫਾਹੇ ਲੱਗੀਆਂ ਵਾ।
ਚਲੋ ਠੀਕ ਆ ਫਿਰ, ਜੇ ਉਹਨਾਂ ਨੂੰ ਇੰਨਾ ਹੀ ਆ ਵੀ ਅਸੀਂ ਅੱਡ ਹੀ ਹੋਣਾ ਆ, ਤੇ ਮੈਂ ਤੇ ਇਹ ਚਾਹੁੰਦੀ ਸੀ ਵੀ ਚਾਬੀ ਜਿਹੜੀ ਮੇਰੇ ਹੱਥ 'ਚ ਹੀ ਰਹਿੰਦੀ ਤੇ ਤੁਹਾਡਾ ਕੁਛ ਨਾ ਕੁਛ ਬਣੀ ਜਾਣਾ ਸੀ, ਸਵਾਰਨਾ ਸੀ ਤੁਹਾਡਾ, ਵਿਗਾੜਨਾ ਤੇ ਮੈਂ ਤੇ ਨਹੀਂ ਕੁਛ ਵੀ ਵਿਗਾੜਨਾ। ਪਰ ਚਲੋ ਠੀਕ ਆ, ਜੇ ਉਹਨਾਂ ਦੀ ਮਰਜ਼ੀ ਆ ਨਾ, ਉਹ ਖੁਸ਼ ਨੇ ਇਸੇ ਕੰਮ 'ਚ ਤੇ ਠੀਕ ਆ। ਤੇ ਜਦੋਂ ਤੇਰਾ ਭਰਾ ਆਊਗਾ ਨਾ ਬਾਹਰੋਂ, ਆ ਜੋ ਪਲਾਟ ਵਾ, ਜੋ ਵੀ ਜਾਇਦਾਦ ਵਾ, ਉਹ ਤੇ ਹੋਣਾ ਜੇ ਸਾਰਾ ਕੁਝ ਉਦੋਂ ਅੱਡੋ ਅੱਡ। ਤੇ ਆਹ ਥਾਂ ਥਿੱਤਾ ਬਥੇਰਾ ਵਾ ਤੁਹਾਡੇ ਵਾਸਤੇ, ਤੇ ਪਾਓ ਕੋਠੀਆਂ ਤੇ ਖਾਓ ਪੀਓ ਆਪਣਾ ਤੇ ਕਰੋ ਆਪੋ ਆਪਣੇ ਖਰਚੇ। ਮੈਨੂੰ ਕੋਈ ਅੱਜ ਤੋਂ ਫਿਕਰ ਨਹੀਂ ਗਾ ਹੈਗਾ ਕਿਸੇ ਨੂੰ ਕੁਛ ਲਿਆ ਕੇ ਦੇਣ ਦਾ, ਕੋਈ ਲਿਆਵੇ ਨਾ ਲਿਆਵੇ, ਮੈਂ ਅੱਜ ਤੋਂ ਫਾਰਗ। ਤੇ ਇੱਕ ਗੱਲ ਹੈਗੀ ਜੇ, ਪਰ ਮੈਂ ਸੰਦੀਪ ਨੂੰ ਆਪਣੇ ਨਾਲ ਹੀ ਰੱਖਣਾ ਆ। ਉਹ ਤੇ ਕਿਤੇ ਮੈਨੂੰ ਰੋਟੀ ਟੁੱਕ ਵੀ ਪੁੱਛਦੀ ਆ, ਦਿੰਦੀ ਵੀ ਆ, ਮੇਰੀ ਇੱਜ਼ਤ ਵੀ ਕਰਦੀ ਆ। ਇਹ ਤੇ ਦੋਵੇਂ ਹੈ ਹੀ ਪਤਾ ਨਹੀਂ ਕਿਹੜੀ ਮਿੱਟੀ ਦੀਆਂ ਬਣੀਆਂ ਵਾ, ਵੱਡੇ ਨਿੱਕੇ ਦੀ ਨਹੀਂ ਕੋਈ ਸਾਰ ਹੈਗੀ ਇਹਨਾਂ ਨੂੰ।
ਮੰਮੀ ਤੁਸੀਂ ਇਹ ਨਾ ਸੋਚਿਓ ਕਿ ਖਰੇ ਅਸੀਂ ਵੀ ਇਹ ਕੰਮ ਚਾਹੁੰਦੇ ਆ, ਅਸੀਂ ਨਹੀਂ ਇਹ ਕੰਮ ਚਾਹੁੰਦੇ। ਸਾਨੂੰ ਇਹਨਾਂ ਦੋਵਾਂ ਜਾਣਿਆਂ ਨੇ ਮਜਬੂਰ ਹੀ ਇੰਨਾ ਕੁ ਕਰ ਦਿੱਤਾ ਵਾ ਕਿ ਸਾਨੂੰ ਹੁਣ ਇਹ ਕੰਮ ਕਰਨਾ ਪੈਣ ਡਿਆ ਵਾ। ਪਤਾ ਨਹੀਂ ਵੀ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਵੜ ਗਿਆ ਵਾ।
ਅੱਛਾ, ਇਹਦਾ ਮਤਲਬ ਤੇ ਇਹ ਆ ਵੀ ਫਿਰ ਜਨਾਨੀਆਂ ਤੁਹਾਡੇ ਤੋਂ ਉੱਤੇ ਹੋ ਗਈਆਂ ਆ।
ਮੰਮੀ ਮੇਰੀ ਗੱਲ ਸੁਣੋ, ਹੁਣ ਉਹਨਾਂ ਨਾਲ ਕੁੱਟਮਾਰ ਕਰੀਏ, ਰੌਲਾ ਪਾਈਏ, ਸਾਰੇ ਪਿੰਡ 'ਚ ਵੀ ਪਤਾ ਲੱਗੇ ਇਸ ਗੱਲ ਦਾ, ਹੈਂ? ਅਸੀਂ ਨਹੀਂ ਚਾਹੁੰਦੇ ਇਹ ਕੰਮ ਕਰਨਾ। ਮੈਨੂੰ ਤੇ ਇਹ ਆ ਕਿ ਚੱਲ ਅੱਡ ਹੋ ਕੇ ਆਪਣਾ ਵੇਖ ਲੈਣ 6 ਮਹੀਨੇ, ਇਹਨਾਂ ਨੂੰ ਅਕਲ ਆ ਜੇ, ਹੈਂ, ਵੀ ਇਕੱਲੇ ਰਿਆਂ ਫਾਇਦਾ ਆ ਕਿ ਜਾਂ ਫਿਰ ਇਕੱਠੇ ਪਰਿਵਾਰ ਵਿੱਚ ਫਾਇਦਾ ਆ।
ਵਿੱਕੀ, ਛਿਆਂ ਵਾਲੀ ਗੱਲ, 6 ਮਹੀਨਿਆਂ ਵਾਲੀ ਗੱਲ ਨਹੀਂ ਉਹ ਹੈਗੀ। ਸਿਆਣੇ ਕਹਿੰਦੇ ਹੁੰਦੇ ਆ ਨਾ, ਜਦੋਂ ਆਲਣੇ 'ਚੋਂ ਇੱਕ ਵਾਰੀ ਬੋਟ ਡਿੱਗ ਪਏ, ਉਹ ਵਿੱਚ ਨਹੀਂ ਗਾ ਟਿਕਦਾ। ਫੇਰ ਕਿਹਦੀਆਂ ਗੱਲਾਂ ਇਕੱਠੇ ਹੋਣ ਦੀਆਂ ਤੇ ਕਿਹਦੀਆਂ ਨਾ ਗੱਲਾਂ। ਨਾਲੇ ਬਾਹਰ ਤੇ ਲੋਕ ਮੇਰੀ ਸਿਫਤ ਕਰਦੇ ਸੀ, ਹਰਿੰਦਰ ਦੀਆਂ ਨੂੰਹਾਂ ਜਿਹੜੀਆਂ ਨਾ, ਲੋਕਾਂ ਕੋਲ ਤੇ ਇੱਕ ਇੱਕ ਨੂੰਹ ਨਹੀਂ ਸੰਭਾਲੀ ਜਾਂਦੀ, ਉਹਨੇ ਤਿੰਨ ਸਾਂਭੀਆਂ ਵਾ ਤੇ ਬੜਾ ਸੋਹਣਾ ਤੇ ਘਰ ਦਾ ਥਪਾਕ ਵਾ। ਪਰ ਹੁਣ ਇਹ ਲੱਗੀਆਂ ਨਾ ਜਲੂਸ ਘਰ ਦਾ ਕੱਢਣ। ਅੱਜ ਤੋਂ ਮਰਜ਼ੀ ਕਰੋ ਆਪੋ ਆਪਣੀ, ਪਕਾਓ ਤੇ ਖਾਓ, ਮੈਂ ਫਾਰਗ।
ਮੰਮੀ, ਉਹਦਾ ਗਲਤੀ ਤੁਹਾਡੀ ਵੀ ਹੈਗੀ ਹੈ।
ਨਾ ਮੇਰੀ ਗਲਤੀ ਕਾਹਦੀ ਹੋਈ ਆ?
ਵੇਖੋ, ਮੇਰੇ ਤੋਂ ਜਿਹੜੀ ਗਲਤੀ ਹੋਈ ਉਹ ਤੇ ਹੋਈ, ਪਰ ਤੁਹਾਨੂੰ ਉਹਨਾਂ ਨੂੰ ਗੁੱਸੇ 'ਚ ਬੋਲਣ ਦੀ ਕੀ ਲੋੜ ਸੀ ਵੀ ਤੁਹਾਨੂੰ ਅੱਡ ਕਰ ਦਿੰਨੀ ਆ ਇਹ? ਉਹ ਗੱਲ ਉਹਨਾਂ ਨੇ ਫੜ ਲਈ ਆ ਹੁਣ।
ਨਹੀਂ, ਗੱਲ ਉਹ ਤੇ ਉਹਨਾਂ ਲਈ ਫੜ, ਤੇ ਜਿਹੜੇ ਇੰਨੇ ਪਲਾਟ ਖਰੀਦੇ ਆ, ਜਿਹੜਾ ਇੰਨੀ ਜਾਇਦਾਦ ਬਣਦੀ, ਉਹ ਤੇ ਨਹੀਂ ਉਹਨਾਂ ਦੇ ਦਿਮਾਗ 'ਚ ਪੈਂਦੀ ਵੀ ਪੋਰੀਆ ਪੋਰੀਆ ਕਰ ਕਰਕੇ ਤੇ ਇੰਨਾ ਕੁਛ ਮੰਮੀ ਬਣਾਉਣ ਡਈ ਆ।
ਚੱਲ ਜੇ ਬਰਗਰ ਲੈ ਹੀ ਜਾਂਦਾ ਸੀ, ਤੁਹਾਨੂੰ ਮੈਂ ਦੱਸ ਦਿੱਤਾ ਸਭ ਕੁਝ, ਤੇ ਤੁਸੀਂ ਮੈਨੂੰ ਵੱਖਰਾ ਪੁੱਛ ਲੈਂਦੇ। ਉਹਦੀ ਇੰਨੀ ਬੇਇੱਜ਼ਤੀ ਕਰਨ ਦੀ ਕੀ ਲੋੜ ਸੀ ਤੁਹਾਨੂੰ?
ਜਦੋਂ ਸਾਂਝਾ ਘਰ ਹੋਵੇ ਨਾ, ਉਦੋਂ ਇਦਾਂ ਦੇ ਕੰਮ ਨਹੀਂ ਕਰੀਦੇ। ਤਾਈਓ ਤੇ ਭੂਏ ਚੜ ਗਈਆਂ ਵੀ ਦੋਵੇਂ ਜਾਣੀਆਂ, ਕੀ ਪਤਾ ਅੰਦਰ ਖਾਤੇ ਕੀ ਕੀ ਲਿਆ ਲਿਆ ਦਿੰਦੇ ਰਹੇ ਜੇ।
ਉਹ ਸਵਾਹ ਲਿਆ ਕੇ ਦੇਣਾ, ਲਿਆ ਕੇ ਕੀ ਦੇਣਾ ਵਾ? ਉਦੋਂ ਕਿਤੇ ਤੀਆਂ ਦਾ ਬਰਗਰ ਲੈ ਆਂਦਾ ਸੀ।
ਉਹ ਚੱਲ ਚੁੱਪ ਕਰੋ ਹੁਣ, ਤੁਸੀਂ ਆਪਸ ਵਿੱਚ ਕਿਉਂ ਲੜਨ ਡੈ ਪਏ ਜੇ? ਅੱਗੇ
ਯਾਰ ਤੈਨੂੰ ਪਤਾ ਤੇ ਹੈਗਾ ਵਾ ਕਿੰਨਾ ਖਲਾਰਾ ਪੈ ਗਿਆ, ਦੱਸ ਆ ਵੱਖ ਹੋਣ ਤੱਕ ਗੱਲ ਚੱਲ ਗਈ ਆ।
ਖਲਾਰਾ ਹੁਣ ਪੈ ਗਿਆ ਜਿਹੜਾ ਪੈ ਗਿਆ ਵਾ, ਹੁਣ ਹੋਰ ਖਲਾਰਾ ਪਾਉਣਾ ਵਾ ਹੈ? ਹੁਣ ਉਹਨਾਂ ਦੇ ਕਰਕੇ ਤੂੰ ਮੰਮੀ ਨਾਲ ਵੀ ਲੜਨਾ ਵਾ?
ਮੈਂ ਲੜਨ ਨਹੀਂ ਡਿਆ, ਮੈਂ ਗੱਲ ਹੀ ਕਰਨ ਡਿਆ ਵੀ ਜੇ ਗੱਲ ਕੋਈ ਹੈਗੀ ਮੈਨੂੰ ਵੱਖਰੇ ਬਹਾ ਕੇ ਪੁੱਛ ਲੈਂਦੇ।
ਚੱਲ ਛੱਡ ਯਾਰ, ਜਦੋਂ ਮੈਂ ਕਹਿਣ ਡਿਆ ਵਾਂ ਕਿ ਥੋੜਾ ਟਾਈਮ ਅੱਡ ਹੋ ਕੇ ਵੇਖ ਲੈਂਦੇ ਆ, ਮੈਨੂੰ ਪਤਾ ਵਾ ਮੁੜ ਘੁੜ ਕੇ ਇਕੱਠੇ ਹੋਣਾ ਹੀ ਆ, ਹੋਣਾ ਕਿਉਂ ਨਹੀਂ ਆ? ਨਾ ਹੁਣ ਇਹੋ ਜਿਹੀਆਂ ਗੱਲਾਂ ਕਰੋ। ਅੱਗੇ ਜਿਹੜਾ ਕੰਮ ਉਹ ਚਾਹੁੰਦੀਆਂ ਉਹ ਤਾਂ ਹੋ ਗਿਆ ਵਾ।
ਤੇ ਕੰਮ ਵੀ ਉਹ ਤੁਹਾਡੇ ਸਿਰ ਤੇ ਕਰਨ ਡਈਆਂ ਵਾ। ਜੇ ਤੁਸੀਂ ਕੂਏ ਨਹੀਂ ਗਏ, ਕੂਣ ਜੋਗੇ ਨਹੀਂ ਤੇ ਤਾਂ ਹੀ ਉਹ, ਨਹੀਂ ਤੇ ਜਨਾਨੀਆਂ ਦੀ ਕੀ ਜ਼ਰੂਰਤ ਵਾ?
ਅਸੀਂ ਤੇ ਆਪ ਫਸੇ ਦੱਸ। ਉਹ ਗੱਲ ਦੱਸੀ ਤੇ ਆ ਸਾਰੀ ਵੀਰ ਨੇ।
ਮੰਮੀ ਅੱਜ ਤੁਹਾਡੇ ਨਾਲ ਗੱਲ ਕੀਤੀ ਆ ਅੱਜ, ਤੁਹਾਨੂੰ ਕੀ ਪਤਾ ਸਾਨੂੰ ਕਿੰਨੇ ਕੁ ਦਿਨਾਂ ਦੀਆਂ ਤੰਗ ਕਰਨ ਡੀਆਂ ਵਾ, ਅੰਦਰੋਂ ਅੰਦਰੀ ਕਿੰਨਾ ਸਮਝਾਈਦਾ ਉਹਨਾਂ ਨੂੰ। ਤੁਹਾਡੇ ਕੀ ਇਰਾਦੇ ਦੇ ਵਿੱਚ ਵਾ ਵੀ ਸਾਡਾ ਕਸੂਰ ਵਾ? ਸਾਡਾ ਕਸੂਰ ਨਾ ਕੱਢੋ ਇਸ ਕੰਮ ਦੇ ਵਿੱਚ, ਸਾਡਾ ਕਸੂਰ ਨਹੀਂ ਜੇ ਹੈਗਾ।
ਤੁਹਾਡਾ ਕਸੂਰ ਇਹ ਆ ਵੀ ਉਹਨਾਂ ਨੂੰ ਦੋਵਾਂ ਜਾਣੀਆਂ ਨੂੰ ਪਕਾਈ ਜਾਣ ਤੋਂ ਤੇ ਖਾਈ ਜਾਣ ਤੋਂ, ਤੁਹਾਂ ਉਹਨਾਂ ਦੀ ਪੱਕੀ ਰੋਟੀ ਨਹੀਂ ਗੀ ਖਾਣੀ। ਤੁਸੀਂ ਆਪਣੇ ਟੌਰ 'ਚ ਰਹੋ, ਮੈਂ ਪਕਾਉਣੀ ਆ ਤੇ ਤੁਸੀਂ ਖਾਓ, ਫੇਰ ਭਲਾ ਮੈਂ ਵੇਖਣੀ ਕਿਹਦੇ ਨਾਲ ਅੱਡ ਹੋ ਜਾਂਦੀਆਂ ਉਹ।
ਗੱਲ ਤੇ ਫੇਰ ਉਹੀ ਆ, ਜਦੋਂ ਅਗਲੀਆਂ ਨੇ ਆਪਣੀ ਖਾਈ ਜਾਣੀ ਪਕਾਈ ਜਾਣੀ ਆ, ਫਿਰ ਤੁਸੀਂ ਕੰਮ ਕਾਰ ਕਰਿਆ ਕਰੋਗੇ ਸਾਰਾ। ਉਹਨਾਂ ਤੇ ਪੈ ਲੈਣ ਦਿਓ ਇੱਕ ਵਾਰੀ, ਅੱਡ ਹੋਣ ਵਾਲਾ ਨਜ਼ਾਰਾ ਉਹਨਾਂ ਨੂੰ ਵੇਖ ਲੈਣ ਦਿਓ।
ਚਲੋ ਠੀਕ ਆ, ਜਾ ਕੇ ਤੇ ਆਪੋ ਆਪਣਾ ਕੰਮ ਕਰੋ, ਜਿੱਦਾਂ ਤੁਹਾਨੂੰ ਵਾਰਾ ਖਾਂਦਾ ਨਾ ਉਦਾਂ ਹੀ ਕਰ ਲਓ। ਮੈਂ ਅੱਜ ਤੋਂ ਫਰੀ ਹਾਂ। ਮੈਂ ਐਵੇਂ ਇੱਥੇ ਤੁਹਾਡੀਆਂ ਟੈਨਸ਼ਨਾਂ ਚੁੱਕੀ ਫਿਰਾਂ, ਜਦੋਂ ਤੁਹਾਡੀਆਂ ਘਰ ਦੀਆਂ ਖੁਸ਼ ਨੇ ਅੱਡ ਹੋਣ 'ਚ, ਤੁਸੀਂ ਤੁਹਾਡੀ ਵੀ ਨਾਲ ਸਹਿ ਆ, ਤਾਂ ਮੈਂ ਐਵੇਂ ਮਰਦੀ ਫਿਰਾਂ। ਆ ਵੀ ਕਰ ਲਓ ਤੇ ਆ ਵੀ ਕਰ ਲਓ। ਕਰੋ ਆਪੋ ਆਪਣੇ ਕੰਮ, ਲੱਗ ਜੂ ਨਾਲ ਤੁਹਾਨੂੰ ਪਤਾ।